ਆਪਣੇ ਪਿਤਾ ਜੀ ਨੂੰ ਬਤੌਰ ਪਰਮਾਤਮਾ ਸਮਝਦਾ ਕਿ ਰੱਬ ਤਾਂ ਵੇਖਿਆ ਨਹੀਂ ਕਿਸੇ ਨੇ, ਪਰ ਉਹ ਮੈਂ ਪਿਤਾ ਜੀ ਦੇ ਵਿੱਚੋਂ ਰੱਬ ਵੇਖਿਆ।
ਦਿਲੋਂ ਮਾਂ ਪਿਓ ਨਾਲ ਮੋਹ ਹੁੰਦਾ ਹੀ ਹੈ। ਇਹ ਰਿਸ਼ਤਾ ਹੀ ਇੱਕ ਇਹੋ ਜਿਹਾ ਵੀ ਇਹ ਟੁੱਟ ਹੀ ਨਹੀਂ ਸਕਦਾ।
ਦੇਖੋ ਜੀ, ਗਿਫਟ ਤਾਂ ਇੱਕ ਬਹੁਤ ਛੋਟਾ ਲਫ਼ਜ਼ ਹੈ, ਠੀਕ ਹੈ। ਜੋ ਉਹ ਸਾਨੂੰ ਗਿਫਟ ਦੇ ਕੇ ਗਏ ਹੈ, ਉਸ ਗਿਫਟ ਨੂੰ ਤਾਂ ਅਸੀਂ ਵਾਪਸ ਕਰ ਹੀ ਨਹੀਂ ਸਕਦੇ।
ਜਿਹੜੀ ਉਹਨਾਂ ਨੂੰ ਦਿਲ ਕਰਦੀ ਆ ਵੀ ਆਹ ਅਸੀਂ ਆਪਣੇ ਫਾਦਰ ਨੂੰ ਦੇਣੀ ਆ, ਉਹ ਲੈ ਕੇ ਦਿੰਦੇ ਨੇ।
ਅਸੀਂ ਮਹਿਸੂਸ ਹੀ ਕਰ ਸਕਦੇ ਹਾਂ, ਪਿਆਰ ਕਦੇ ਕੋਈ ਜਤਾਇਆ ਨਹੀਂ ਜਾ ਸਕਦਾ। ਪਿਆਰ ਜਿਹੜਾ ਨਾ ਉਹ ਅੰਦਰ ਹੁੰਦਾ ਬੰਦੇ ਦੇ।
ਪੁਰਾਣੀ ਜਨਰੇਸ਼ਨ ਉਹ ਆਪਣੇ ਪੇਰੈਂਟਸ ਦਾ ਪਿਆਰ ਕਰਦੀ ਸੀ, ਹੁਣ ਜਿਹੜੀ ਨਵੀਂ ਜਨਰੇਸ਼ਨ ਹੈ ਉਹ ਇਕੱਲਾਪਣ ਰਹਿ ਕੇ ਖੁਸ਼ ਹੈ ਜ਼ਿਆਦਾਤਰ।
ਇੱਥੇ ਉਹ ਰਹੇ, ਇਹਨਾਂ ਮੁਲਕਾਂ 'ਚ ਬਹੁਤ ਸਫ਼ਰ ਕਰਿਆ ਉਹਨਾਂ ਨੇ, ਪਰ ਇਹਨਾਂ ਮੁਲਕਾਂ 'ਚ ਉਹਨਾਂ ਨੂੰ ਮਿੱਟੀ ਦਾ ਮੋਹ ਹੀ ਚੰਗਾ ਲੱਗਿਆ ਆਪਦੀ ਦਾ ਹੀ, ਉੱਥੇ ਹੀ ਚਲੇ ਗਏ। ਹਾਂ,
ਤੇ ਉਹ ਜੇ ਕਿਸੇ ਦੀ ਧੀ ਹੈ ਤਾਂ ਉਹ ਬਹੁਤ ਜ਼ਿਆਦਾ ਲੱਕੀ ਹੈ ਬੰਦਾ ਜਿਹਦੇ ਕੋਲ ਧੀ ਦੇ ਰੂਪ 'ਚ ਔਰਤ।
ਜੇ ਤੁਹਾਡਾ ਪਰਿਵਾਰ ਧਰਮ ਨਾਲ ਜੁੜਿਆ ਹੋਇਆ, ਤੁਸੀਂ ਬੱਚਿਆਂ ਨੂੰ ਸਹੀ ਸੇਧ ਦਿੱਤੀ ਹੈ, ਤੁਹਾਡੇ ਵਾਸਤੇ ਜ਼ਰੂਰ ਟਾਈਮ ਕੱਢਣਗੇ।
ਬਹੁਤ ਖੁਸ਼ੀ ਹੁੰਦੀ ਆ, ਬੇਟੀਆਂ ਤੇ ਬਹੁਤ ਮਾਣ ਆ ਜੀ, ਪੜ੍ਹਾਈਆਂ ਨੇ ਇੱਥੇ, ਉਹਨਾਂ ਨੇ ਬੁਲਾਇਆ ਜੀ ਆਪਾਂ ਨੂੰ।
ਜੇ ਤੁਸੀਂ ਆਪਣੇ ਮਾਂ ਪਿਓ ਦੀ ਸੇਵਾ ਕੀਤੀ ਹੈ, ਤੁਹਾਡੇ ਬੱਚੇ ਤੁਹਾਡੀ ਜ਼ਰੂਰ ਸੇਵਾ ਕਰਨਗੇ।
ਹਮਦਰਦ ਟੀਵੀ ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੇ ਨਾਲ ਵਿਸ਼ਾਲੀ ਸ਼ਰਮਾ ਸਵਾਗਤ ਕਰਦੀ ਹਾਂ ਤੁਹਾਡਾ ਤੇ ਉਮੀਦ ਕਰਦੀ ਹਾਂ ਤੁਸੀਂ ਠੀਕ ਹੋਵੋਗੇ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ 16 ਤਰੀਕ ਨੂੰ ਫਾਦਰਸ ਡੇ ਆਉਣ ਵਾਲਾ ਤੇ ਕੈਨੇਡਾ ਦੇ ਵਿੱਚ ਫਾਦਰਸ ਡੇ ਕਿਵੇਂ ਮਨਾਇਆ ਜਾ ਰਿਹਾ, ਤਾਂ ਅੱਜ ਅਸੀਂ ਜਿਹੜੇ ਸਾਡੇ ਪਿੱਛੇ ਅੰਕਲ ਜੀ ਹੋਣੀ ਬੈਠੇ ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਉਹਨਾਂ ਦੇ ਕੀ ਪਲਾਨਸ ਨੇ ਫਾਦਰਸ ਡੇ ਤੇ ਉਹਨਾਂ ਦੇ ਫਾਦਰਸ ਦੇ ਨਾਲ ਉਹਨਾਂ ਦਾ ਕੀ ਰਿਸ਼ਤਾ ਸੀ। ਆਓ ਗੱਲ ਕਰਦੇ ਹਾਂ ਕਿ ਜਿਵੇਂ ਤੁਹਾਨੂੰ ਪਤਾ ਹੈ ਕਿ ਫਾਦਰਸ ਡੇ ਆਉਣ ਵਾਲਾ ਤੇ ਪਹਿਲਾਂ ਤਾਂ ਆਪਣੇ ਫਾਦਰ ਬਾਰੇ ਕੁਝ ਦੱਸੋ।
ਮੇਰੇ ਪਿਤਾ ਜੀ ਸਰਦਾਰ ਅਤਰ ਸਿੰਘ ਧਾਲੀਵਾਲ, ਉਹ ਪਿੱਛੇ ਜੇ 5 ਸਾਲ ਪਹਿਲਾਂ ਸਾਡੇ ਤੋਂ ਚਲੇ ਗਏ। ਉਹ 92 94 ਸਾਲ ਦੀ ਉਮਰ 'ਚ ਗਏ। ਤਾਂ
ਕਿਵੇਂ ਦੀ ਬੌਂਡਿੰਗ ਸੀ ਉਹਨਾਂ ਨੂੰ, ਕਿੰਨਾ ਪਿਆਰ ਕਰਦੇ ਸੀ, ਕਿਵੇਂ ਦਾ ਰਿਸ਼ਤਾ ਸੀ?
ਰਿਸ਼ਤਾ ਜੀ, ਮੈਂ ਆਪਣੇ ਪਿਤਾ ਜੀ ਨੂੰ ਬਤੌਰ ਪਰਮਾਤਮਾ ਸਮਝਦਾ ਕਿ ਰੱਬ ਤਾਂ ਵੇਖਿਆ ਨਹੀਂ ਕਿਸੇ ਨੇ, ਪਰ ਉਹ ਮੈਂ ਪਿਤਾ ਜੀ ਦੇ ਵਿੱਚੋਂ ਰੱਬ ਵੇਖਿਆ। ਹਾਂਜੀ, ਉਹਨਾਂ ਤੋਂ ਸਿੱਖਿਆ ਸਾਰਾ ਕੁਝ। ਉਹਨਾਂ ਨੇ ਸਾਨੂੰ ਜ਼ਿੰਦਗੀ ਦਾ ਬਹੁਤ ਸਫ਼ਰ ਜਿਹੜਾ ਸਿਖਾਇਆ ਆਪਣਾ, ਕਿਉਂਕਿ ਉਹ ਭਾਵੇਂ ਉਹ ਅਨਪੜ੍ਹ ਸਨ, ਪੜ੍ਹੇ ਨਹੀਂ ਸੀਗੇ, ਪਰ ਉਹਨਾਂ ਨੇ ਸਾਨੂੰ ਪੜ੍ਹਾਇਆ ਪੰਜਾਂ ਭੈਣ ਭਰਾਵਾਂ ਨੂੰ। ਸਖਤ ਮਿਹਨਤ ਕੀਤੀ। ਫਾਰਮਰ ਸਨ, ਫਾਰਮਰ ਵੀ ਕੋਈ ਉਹ ਟਰੈਕਟਰ ਵਾਲੇ ਨਹੀਂ ਸਨ, ਬਲਦਾਂ ਵਾਲੇ ਫਾਰਮਰ ਸਨ, ਬਲਦਾਂ ਵਾਲੇ ਫਾਰਮਰ ਸਨ।
ਤੇ ਤੁਸੀਂ ਜਦੋਂ ਉਹ ਜਿਉਂਦੇ ਸੀਗੇ, ਕਦੀ ਉਹਨਾਂ ਨੂੰ, ਅੱਜ ਕੱਲ੍ਹ ਦੇ ਬੱਚੇ ਜਿਵੇਂ ਬਹੁਤ ਮਾਡਰਨ ਹੈ ਕਿ ਜੱਫੀ ਪਾ ਕੇ "ਡੈਡ, ਆਈ ਲਵ you" ਕਹਿ ਦਿੰਦੇ ਆ ਕੁਝ, ਤੁਸੀਂ ਕਦੀ ਜੱਫੀ ਪਾ ਕੇ ਉਹਨਾਂ ਨੂੰ ਕਿਹਾ ਕਿ ਮੈਂ ਤੁਹਾਨੂੰ ਬਹੁਤ ਪਿਆਰ ਕਰਦਾ?
ਨਹੀਂ, ਉਹ ਤਾਂ ਉਹਨਾਂ ਨੂੰ ਪਤਾ ਹੀ ਸੀ। ਅਸੀਂ ਮਹਿਸੂਸ ਹੀ ਕਰ ਸਕਦੇ ਹਾਂ, ਪਿਆਰ ਕਦੇ ਕੋਈ ਜਤਾਇਆ ਨਹੀਂ ਜਾ ਸਕਦਾ। ਪਿਆਰ ਜਿਹੜਾ ਨਾ ਉਹ ਅੰਦਰ ਹੁੰਦਾ ਬੰਦੇ ਦੇ, ਤੇ ਉਹ ਵਿਖਾਵੇ ਦਾ ਨਹੀਂ ਹੁੰਦਾ ਕਿ ਆਪਾਂ ਲੋਕਾਂ ਨੂੰ ਜੱਫੀਆਂ ਪਾ ਪਾ ਵਿਖਾਈਏ ਤੇ ਅੰਦਰੋਂ ਸਾਡਾ ਹੋਵੇ ਨਾ। ਸਾਡਾ ਪਿਆਰ ਬਹੁਤ ਸੀ ਆਪਣੇ ਪਿਤਾ ਜੀ ਨਾਲ, ਬਹੁਤ ਜ਼ਿਆਦਾ। ਉਹ ਮੈਨੂੰ ਪਿਆਰ ਬਹੁਤ ਕਰਦੇ ਸੀ। ਮੈਨੂੰ ਉਹ ਬਹੁਤ ਉਹਨਾਂ ਨੇ ਭੇਜਿਆ ਬਾਹਰ ਘੁੰਮਣ ਵਾਸਤੇ। ਮੈਂ ਜਦੋਂ ਸਕੂਲ ਪੜ੍ਹਦਾ ਸੀ, ਮੈਨੂੰ ਹਰੇਕ ਇਵੈਂਟ 'ਚ ਉਹ ਕਹਿੰਦੇ ਜਾ ਤੂੰ, ਖੇਡਣ ਵਾਸਤੇ ਵੀ ਭੇਜਦੇ, ਪੋਲੀਟੀਕਲ ਲਾਈਨ 'ਚ ਵੀ ਮੈਨੂੰ ਭੇਜਿਆ ਉਹਨਾਂ ਨੇ ਕਾਫੀ। ਆਪ ਨਹੀਂ ਤੇ ਕੋਈ ਅੱਜ ਕੱਲ੍ਹ ਬੱਚੇ ਨੂੰ ਭੇਜਦਾ ਨਹੀਂ। ਹਾਂਜੀ, ਇਸ ਕਰਕੇ ਉਹ।
ਤੁਹਾਨੂੰ ਕੀ ਲੱਗਦਾ ਅੱਜ ਕੱਲ੍ਹ ਦੇ ਜਿਹੜੇ ਮਾਡਰਨ ਬੱਚੇ ਆ ਤੇ ਜਿਹੜੇ ਤੁਹਾਡੀ ਜਨਰੇਸ਼ਨ ਦੇ ਬੱਚੇ ਆ, ਉਹਨਾਂ 'ਚ ਕੀ ਡਿਫਰੈਂਸ ਕੀ ਹੈ?
ਡਿਫਰੈਂਸ ਸਾਰੀ ਚੇਂਜ ਹੋ ਗਈ ਨਾ, ਮਤਲਬ ਇੱਕ ਸਮਾਂ ਹੁੰਦਾ ਕੋਈ, ਸਮਾਂ ਚੇਂਜ ਹੋ ਗਿਆ, ਜਿਹੜੀ ਰਫਤਾਰ ਸਮੇਂ ਦੀ ਤੇਜ਼ ਹੋ ਗਈ, ਉਹਦੀ ਤੇਜ਼ੀ ਦੇ ਵਿੱਚ ਜਿਵੇਂ ਹੁਣ ਗੱਡੀ ਕੋਈ ਤੇਜ਼ ਜਾਂਦੀ, ਐਕਸੀਡੈਂਟ ਵੀ ਕਰ ਦਿੰਦੀ ਹੈ। ਤੇਜ਼ ਰਫਤਾਰ ਹੋਣ ਨਾਲ ਕਈ ਚੀਜ਼ਾਂ ਬਦਲਾਅ ਆ ਗਿਆ। ਉਹਨਾਂ ਨੂੰ ਆਪਾਂ ਇਹ ਨਹੀਂ ਕਹਿ ਸਕਦੇ ਉਹ ਬੱਚਿਆਂ ਦੀ ਗਲਤੀ ਨਹੀਂ ਮੰਨਦੇ, ਉਹ ਸਮੇਂ ਦੀ ਗਲਤੀ ਹੈ।
ਸਿਚੁਏਸ਼ਨਸ।
ਸਿਚੁਏਸ਼ਨ ਇਹੋ ਜਿਹੇ ਬਣ ਜਾਂਦੇ ਨੇ। ਹੁਣ ਜਿਵੇਂ ਮੰਨ ਲਓ ਕਿ ਇੱਥੇ ਬੱਚੇ ਆਏ ਨੇ ਬਾਹਰਲੇ ਦੇਸ਼ਾਂ 'ਚ, ਤਾਂ ਉਹਨਾਂ ਦੀ ਮਜਬੂਰੀ ਹੈ ਕਿ ਉਹ ਮਾਪਿਆਂ ਨੂੰ ਛੱਡ ਕੇ ਆਏ ਨੇ, ਫਿਰ ਉਹ ਹੌਲੀ ਹੌਲੀ ਮਾਪਿਆਂ ਨੂੰ ਆਪਣੇ ਕੋਲ ਬੁਲਾ ਰਹੇ ਨੇ। ਹੁਣ ਇਹ ਕਿ ਨਹੀਂ ਕਿ ਵੀ ਉਹ ਮਾਪਿਆਂ ਨੂੰ ਪਿਆਰ ਨਹੀਂ ਕਰਦੇ, ਵੀ ਉਹਨਾਂ ਦੇ ਪਿੱਛੇ ਰਹਿ ਗਏ, ਇਹ ਨਹੀਂ ਕਹਿ ਸਕਦੇ। ਉਹ ਸਮੇਂ ਨੇ ਬਦਲਾਅ ਲਿਆਂਦਾ। ਨਹੀਂ, ਅਸੀਂ ਤਿੰਨ ਪੀੜ੍ਹੀਆਂ ਦੇ ਪਰਿਵਾਰ ਘਰ ਇਕੱਠੇ ਸੀ। ਜਦੋਂ ਮੇਰੇ ਪਿਤਾ ਜੀ ਪੂਰੇ ਹੋਏ ਨੇ, ਉਹਨਾਂ ਦਾ ਪੋਤੇ ਵੀ ਕੋਲ ਸੀ, ਪੁੱਤਰ ਵੀ ਕੋਲ ਸੀ, ਧੀਆਂ ਵੀ ਕੋਲ ਸੀ, ਹੋਰ ਵੀ ਰਿਸ਼ਤੇਦਾਰ ਕੋਲ ਸੀ, ਪਰ ਅੱਜ ਕੋਈ ਕੋਲ ਨਹੀਂ ਕਿਸੇ ਦੇ। ਆਹ ਚੱਕਰ ਹੈ, ਸਮਾਂ ਬਦਲ ਗਿਆ।
ਪਿਆਰ ਦੀ ਜੇਕਰ ਗੱਲ ਕਰੀਏ, ਪੇਰੈਂਟਸ ਦਾ ਪਿਆਰ ਜ਼ਿਆਦਾ ਧੀਆਂ ਨਾਲ ਜ਼ਿਆਦਾ ਹੁੰਦਾ। ਕੀ ਲੱਗਦਾ ਕਿ ਕੁੜੀਆਂ ਨਾਲ ਜ਼ਿਆਦਾ ਪਿਆਰ ਹੁੰਦਾ ਕਿ ਮੁੰਡਿਆਂ ਨਾਲ, ਤੇ ਇਦਾਂ ਕਿਉਂ?
ਨਹੀਂ, ਇਹ ਜਿਹੜੀ ਔਰਤ ਹੈ ਨਾ, ਔਰਤ ਤਾਂ ਵੈਸੇ ਹੀ ਬਹੁਤ ਜ਼ਿਆਦਾ ਸੈਂਸਿਟਿਵ ਹੁੰਦੀ ਹੈ, ਤੇ ਉਹ ਜੇ ਕਿਸੇ ਦੀ ਧੀ ਹੈ ਤਾਂ ਉਹ ਬਹੁਤ ਜ਼ਿਆਦਾ ਲੱਕੀ ਹੈ ਬੰਦਾ ਜਿਹਦੇ ਕੋਲ ਧੀ ਦੇ ਰੂਪ 'ਚ ਔਰਤ। ਹਾਂਜੀ, ਤੇ ਧੀ ਹਮੇਸ਼ਾ ਹੀ ਆਪਣੇ ਮਾਪਿਆਂ ਨੂੰ ਪਿਆਰ ਬਹੁਤ ਜ਼ਿਆਦਾ ਕਰਦੀ ਹੈ। ਇਹ ਕੋਈ ਕਹਿਣ ਵਾਲੀ ਗੱਲ ਨਹੀਂ, ਮੈਂ ਨਹੀਂ ਇਕੱਲਾ ਕਵਾਂ ਕਿ ਮੈਂ ਕੋਈ ਉਹਦੇ ਬਾਰੇ ਕਹਿ ਦਾਂ, ਦੁਨੀਆ ਮੰਨਦੀ ਹੈ ਇਸ ਚੀਜ਼ ਨੂੰ ਵੀ ਧੀ ਦਾ ਤੇ ਪਿਓ ਦਾ, ਮਾਂ ਪਿਓ ਦਾ ਪਿਆਰ ਜਿਹੜਾ, ਭੈਣ ਦਾ ਤੇ ਭਰਾ ਦਾ ਪਿਆਰ ਵੀ ਦੁਨੀਆ 'ਚ ਵੱਲ ਹੈ, ਤੇ ਮਾਂ ਪਿਓ ਦੇ ਨਾਲ ਤੇ ਧੀ ਦਾ ਪਿਆਰ ਵੈਸੇ ਹੀ ਲੜਕਿਆਂ ਵੀ ਕਰਦੇ ਨੇ, ਪਰ ਲੜਕਿਆਂ ਤੋਂ ਵੱਧ ਕੇ ਧੀਆਂ ਕਰਦੀਆਂ ਨੇ ਪਿਆਰ।
ਤੁਹਾਨੂੰ ਕੀ ਲੱਗਦਾ, ਜੇ ਅੱਜ ਤੁਹਾਡੇ ਫਾਦਰ ਜਿੰਦਾ ਹੁੰਦੇ ਤਾਂ ਤੁਸੀਂ ਫਾਦਰਸ ਡੇ ਦੇ ਮੌਕੇ ਤੇ ਉਹਨਾਂ ਲਈ ਕੀ ਕਰਦੇ?
ਅੱਜ ਜੇ ਉਹ ਜਿੰਦਾ ਹੁੰਦੇ ਤਾਂ ਉਹਨਾਂ ਲਈ ਕੁਝ ਵੀ ਨਹੀਂ ਸੀ ਕਰਨਾ। ਅਸੀਂ ਜਹਾਜ਼ਾਂ 'ਚ ਹੋਣਾ ਸੀ, ਉਹਨਾਂ ਨੇ ਕਿਤੇ ਹੋਰ ਹੋਣਾ ਸੀ, ਕਿਉਂਕਿ ਉਮਰ ਬਹੁਤ ਜ਼ਿਆਦਾ ਹੋ ਜਾਣੀ ਸੀ ਉਹਨਾਂ ਦੀ। ਜਾਂ ਉਹਨਾਂ ਨੂੰ ਅਸੀਂ ਲੈ ਕੇ ਆਉਣ ਦੀ ਕੋਸ਼ਿਸ਼ ਕਰਦੇ, ਇੱਥੇ ਉਹਨਾਂ ਦਾ ਫਾਦਰ ਡੇ ਮਨਾਉਂਦੇ, ਐਵੇਂ ਦਾ ਹੋਣਾ ਸੀ ਸਾਡਾ, ਜੱਦੋ ਜਹਿਦ ਹੀ ਹੋਣਾ ਸੀ। ਹਾਂਜੀ।
ਜੇ ਤੁਹਾਨੂੰ ਉਹ ਦੇਖਦੇ ਹੋਏ ਹੁਣ ਕਿਤੇ ਉਹ ਉੱਪਰੋਂ, ਤਾਂ ਤੁਸੀਂ ਕੋਈ ਮੈਸੇਜ ਦੇਣਾ ਚਾਹੁੰਦੇ ਹੋ, ਕੁਝ ਕਹਿਣਾ ਚਾਹੁੰਦੇ ਹੋ ਉਹਨਾਂ ਨੂੰ, ਆਪਣੇ ਫਾਦਰ ਨੂੰ?
ਹਾਂਜੀ ਹਾਂਜੀ। ਮੇਰੀ ਤਾਂ ਕੀ ਮਜਾਲ ਹੈ ਮੈਂ ਉਹਨਾਂ ਨੂੰ ਕੁਝ ਕਹਿ ਸਕਾਂ। ਨਹੀਂ, ਪਿਆਰ ਤਾਂ ਉਹ ਖੁਸ਼ ਹੋਣਗੇ ਸਾਨੂੰ ਵੇਖ ਕੇ ਵੀ ਇੱਕ ਪਿੰਡਾਂ 'ਚੋਂ ਕੈਨੇਡਾ ਪਹੁੰਚੇ ਹੋਏ ਨੇ, ਕਦੇ ਆਸਟ੍ਰੇਲੀਆ ਜਾਂਦੇ ਨੇ, ਕਦੇ ਕੈਨੇਡਾ ਜਾਂਦੇ ਨੇ, ਜਹਾਜ਼ਾਂ ਦੇ ਹੂੰਟੇ ਲੈ ਰਹੇ ਨੇ, ਸੈਲਫ ਡਿਪੈਂਡ ਨੇ, ਮਾਡਰਨ ਸਹੂਲਤਾਂ ਨੇ ਸਾਡੇ ਕੋਲ ਅੱਜ, ਜਿਹੜੀਆਂ ਉਦੋਂ ਨਹੀਂ ਸੀ, ਉਹਨਾਂ ਵੇਲੇ ਹੈਗੀਆਂ ਸੀ, ਉਦੋਂ ਵੀ ਪ੍ਰਾਪਤ ਅਸੀਂ ਕਰ ਲਈਆਂ ਸੀ ਸਾਰਾ ਕੁਝ।
ਪਿਆਰ ਦਾ ਕੋਈ ਮੈਸੇਜ ਕਿ ਮੈਂ ਤੁਹਾਨੂੰ ਬਹੁਤ ਪਿਆਰ।
ਅਚੀਵਮੈਂਟ ਸਾਡੀ ਵੇਖ ਕੇ ਗਏ ਨੇ ਉਹ ਸਾਰੀ। ਹਾਂਜੀ, ਖੁਸ਼ ਹੋਣਗੇ ਸਾਨੂੰ ਵੇਖ ਕੇ।
ਸਾਰਿਆਂ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਧੰਨਵਾਦ ਕਰਦਾ। ਪਹਿਲਾਂ ਮੈਂ ਤੁਹਾਡਾ ਇਹ ਗੱਲ ਦਾ ਵੀ ਜਵਾਬ ਦਿੰਦਾ ਵੀ ਤੁਹਾਡਾ ਬਹੁਤ ਧੰਨਵਾਦ ਹੈ, ਤੁਸੀਂ ਸਾਡੇ ਨਾਲ ਅੱਜ ਇੱਥੇ ਬਜ਼ੁਰਗਾਂ ਨਾਲ ਆਪਦੇ ਵਿਚਾਰ ਸਾਂਝੇ ਕਰਨ ਆਏ ਹੋ। ਹਮਦਰਦ ਜਿਹੜਾ TV ਹੈ, ਤੁਸੀਂ ਉਹਦੇ ਵੱਲੋਂ ਆਏ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ। ਅਤੇ ਤੁਸੀਂ ਮੈਨੂੰ ਜਿਹੜਾ ਵੀ ਕੁਛ ਪੁੱਛਣਾ, ਮੈਂ ਤੁਹਾਨੂੰ ਉਹਦਾ ਵਧੀਆ ਜਵਾਬ ਦੇਵਾਂਗਾ। ਹਾਂ, ਬੋਲੋ ਤੁਸੀਂ ਕੀ।
ਕਿ ਤੁਹਾਡੇ ਫਾਦਰ ਨਾਲ ਤੁਹਾਡਾ ਕਿਵੇਂ ਦਾ ਰਿਸ਼ਤਾ ਸੀ?
ਬਹੁਤ ਨਾਈਸ ਨਾਈਸ ਰਿਲੇਸ਼ਨ ਸੀ ਮੇਰੇ ਫਾਦਰ ਨਾਲ ਮੇਰਾ। ਹਾਂ।
ਤੇ ਹੈ ਇਸ ਟਾਈਮ ਉਹ ਹੈ ਨਹੀਂ ਗੇ?
ਨਹੀਂ, ਉਹ 91 ਸਾਲ ਦੀ ਉਮਰ 'ਚ ਚਲੇ ਗਏ ਸੰਸਾਰ ਤੋਂ। He was well qualified man. He was the navigator office in 1940 year.
Miss ਕਰਦੇ ਹੋ ਉਹਨਾਂ ਨੂੰ?
ਬਹੁਤ ਜ਼ਿਆਦਾ।
ਕੀ ਲੱਗਦਾ ਕਿ ਜੇ ਉਹ ਅੱਜ ਹੁੰਦੇ ਤਾਂ ਉਹਨਾਂ ਲਈ ਕੀ ਕਰਦੇ ਤੁਸੀਂ?
ਦੇਖੋ, ਸਾਡਾ ਨਾ ਉੱਥੇ ਜੁਆਇੰਟ, ਅਸੀਂ ਹਜੇ ਵੀ ਜੁਆਇੰਟ ਪਰਿਵਾਰ ਆ। ਸਾਡੇ ਪਰਿਵਾਰ ਦਾ ਸਾਡੇ ਫਾਦਰ ਦੇ ਨਾਲ ਬਹੁਤ ਹੀ ਲਗਾਅ ਸੀਗਾ। ਸਾਡਾ ਅਸੂਲ ਜਿਹਾ ਸੀ ਇੱਕ ਉੱਥੇ, ਸ਼ਾਮ ਨੂੰ ਵੀ ਅਸੀਂ ਜਦੋਂ ਕੰਮ ਧੰਦਾ ਕਰਕੇ ਆਉਂਦੇ ਵੀ ਅਸੀਂ ਸਾਰੇ ਆਪਦੇ ਫਾਦਰ ਕੋਲੇ ਇੱਕ ਘੰਟਾ ਜ਼ਰੂਰ ਬਹਿੰਦੇ। ਉਹਨਾਂ ਵੇਲੇ ਪਹਿਲਾਂ ਤਾਂ TV ਨਹੀਂ ਸੀ ਹੁੰਦੇ, ਵੀ ਆਮ ਸਾਰਾ ਵਿਚਾਰਾਂ ਕਰਨੀਆਂ, ਘਰ ਦੀਆਂ ਕਬੀਲਦਾਰੀ ਦੀਆਂ ਗੱਲਾਂ ਕਰਨੀਆਂ, ਜਾਂ ਕੋਈ ਪੈਲੀਆਂ ਜਾਂ ਕੋਈ ਹੋਰ ਡਿਵੈਲਪਮੈਂਟ ਕਰਨੀ ਹੁੰਦੀ, ਉਸ ਤਰ੍ਹਾਂ ਦੀਆਂ ਵਿਚਾਰਾਂ ਕਰਦੇ। ਫਿਰ ਥੋੜ੍ਹਾ ਬਹੁਤਾ ਜਦੋਂ TV ਆ ਗਿਆ ਹੈ ਨਾ, ਫਿਰ ਉਦੋਂ TV ਦੇ ਬਹਾਨੇ ਜੇ ਕੋਲੇ ਬਹਿ ਜਾਂਦੇ, ਉਹਨਾਂ ਕੋਲੇ ਗੱਲਾਂ ਬਾਤਾਂ ਕਰਦੇ ਅਤੇ ਗੁਰਬਾਣੀ ਨਾਲ ਉਹ ਬੜੇ ਜੁੜੇ ਵੇ ਸੀਗੇ। ਉਹਨਾਂ ਤੋਂ ਸਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਿਆ। ਸਾਡੀ ਕਾਫੀ ਭਾਰੀ ਫੈਮਿਲੀ ਸੀਗੀ, ਅਸੀਂ 8 ਭੈਣ ਭਰਾ ਸੀਗੇ। ਸਾਰਿਆਂ ਨੂੰ ਸਾਨੂੰ ਅਸੀਂ ਸਾਰੇ ਹੀ ਮਤਲਬ ਗ੍ਰੈਜੂਏਟ ਸੀ ਆਪਦੇ ਵੇਲੇ ਦੇ। ਹਾਂ ਹਾਂ, ਸਾਰੇ ਫੈਮਿਲੀ ਉਹਨਾਂ ਦਾ ਪੜ੍ਹਾਈ 'ਚ ਬੜਾ ਉਹ ਮਤਲਬ ਉਹਨਾਂ ਦਾ ਸੀਗਾ ਰੁਚੀ ਸੀ ਬਹੁਤ।
ਸਾਰੇ ਪੜ੍ਹੀ ਲਿਖੇ। ਕਦੀ ਆਪਣੇ ਫਾਦਰ ਨੂੰ ਗਲ ਲਗਾ ਕੇ ਕਿਹਾ ਕਿ ਮੈਂ ਤੁਹਾਨੂੰ ਬਹੁਤ ਪਿਆਰ ਕਰਦਾ?
ਹਾਂ ਜੀ, ਬਹੁਤ ਵਾਰ। ਜਿੱਦਣ ਮੈਂ ਇੱਥੇ ਕੈਨੇਡਾ ਤੁਰਿਆ, ਇੱਥੇ ਉਹ ਰਹੇ, ਇਹਨਾਂ ਮੁਲਕਾਂ 'ਚ ਬਹੁਤ ਸਫ਼ਰ ਕਰਿਆ ਉਹਨਾਂ ਨੇ। ਉਹ ਇੱਕ ਐਜ਼ ਏ ਨੈਵੀਗੇਟਰ ਕੰਮ ਕਰਦੇ ਸੀ ਜਹਾਜ਼ 'ਚ, ਅਤੇ ਇੱਥੋਂ ਕੈਨੇਡਾ ਵੀ 6 ਮਹੀਨੇ ਰਹੇ ਆ, ਅਮਰੀਕਾ, USA ਸਾਰੇ ਤਕਰੀਬਨ, ਰਸ਼ੀਆ 'ਚ ਵੀ ਥੋੜ੍ਹਾ ਗਏ ਉਹ, ਜਪਾਨ 'ਚ ਵੀ ਰਹੇ, ਚਾਈਨਾ 'ਚ ਵੀ ਉਹ ਥੋੜ੍ਹਾ ਚਿਰ ਰਹੇ, ਕਿਉਂਕਿ ਉਹ ਸ਼ਿਪ ਦਾ ਸੀ ਉਹਨਾਂ ਦਾ, ਮਰਚੈਂਟ ਨੇਵੀ ਸੀ ਉਹ। ਅਤੇ ਜਦੋਂ ਉਹ ਇਹਨਾਂ ਮੁਲਕਾਂ ਦੇ ਵਿੱਚ ਆ ਕੇ ਨਾ ਉਹਨਾਂ ਨੂੰ ਉਹ ਬੜਾ ਹਾਈ ਕਲਾਸ ਇੰਗਲਿਸ਼ ਬੋਲਦੇ, ਉਹਨਾਂ ਦਾ ਕੁਆਲੀਫਿਕੇਸ਼ਨ ਸੀ ਵਧੀਆ ਸੀਗੀ, ਪਰ ਇਹਨਾਂ ਮੁਲਕਾਂ 'ਚ ਉਹਨਾਂ ਨੂੰ ਮਿੱਟੀ ਦਾ ਮੋਹ ਹੀ ਚੰਗਾ ਲੱਗਿਆ ਆਪਦੀ ਦਾ ਹੀ, ਉੱਥੇ ਹੀ ਚਲੇ ਗਏ। ਹਾਂ, ਕਲਕੱਤੇ ਉਹਨਾਂ ਨੇ ਰਿਹਾਇਸ਼ ਰੱਖੀ ਆਪਦੀ, ਪਰ ਅੰਤ ਨੂੰ ਉਹਨਾਂ ਨੇ ਮਤਲਬ ਹਲ ਵਾਹਿਆ ਜਾ ਕੇ। ਮੈਂ ਤੁਹਾਨੂੰ ਸੱਚੀ ਗੱਲ ਦੱਸਾਂ, ਮੇਰੇ ਫਾਦਰ ਨੇ ਬਹੁਤ ਹਲ ਵਾਹਿਆ। ਹਾਂ, ਉਦੋਂ ਕਿਉਂਕਿ ਹਾਂ, ਮੇਰੇ ਫਾਦਰ ਨੂੰ ਸਾਹਿਬ ਕਹਿੰਦੇ, ਆਮ ਤੌਰ ਤੇ ਪਿੰਡ 'ਚ ਸਾਹਿਬ ਕਹਿੰਦੇ, ਪਰ ਉਹਨਾਂ ਨੇ ਇੱਕ ਨਾ ਮਤਲਬ ਸਾਨੂੰ ਕਿਤੇ ਕਿਤੇ ਕਹਿੰਦੇ ਹੁੰਦੇ ਵੀ ਯਾਰ ਸਾਡੇ ਜਿਹੜੇ ਪੈਗੰਬਰ ਸੀਗੇ, ਸਾਡੇ ਗੁਰੂ ਸੀ, ਸਾਡੇ ਸਤਿਕਾਰਯੋਗ ਗੁਰੂ ਸੀ ਬਾਬਾ ਨਾਨਕ, ਉਹਨਾਂ ਨੇ ਵੀ ਸਾਰੀ ਸੰਸਾਰ ਦੀ ਯਾਤਰਾ ਕਰਕੇ 70 ਸਾਲ ਦੀ ਉਮਰ 'ਚ ਜਾ ਕੇ ਖੇਤੀ ਕਰੀ।
ਮਰਚੈਂਟ ਨੇਵੀ 'ਚ ਹੋ ਕੇ ਹਲ।
ਤੇ ਉਹ ਕਿਤੇ ਕਿਤੇ ਇਹ ਗੱਲ ਨੂੰ ਸਾਡੇ ਨਾਲ ਵਿਚਾਰ ਕਰਦੇ ਵੀ ਯਾਰ ਖੇਤੀ ਇੱਕ ਪਵਿੱਤਰ ਕਿੱਤਾ ਹੈ, ਵੀ ਇਹਦੇ 'ਚ ਕਿਸੇ ਦਾ ਕੋਈ ਲੈਣਾ ਦੇਣਾ ਨਹੀਂ ਹੈ, ਤੁਸੀਂ ਆਪਦੀ ਹੱਥਾਂ ਦੀ ਤੁਹਾਡੀ ਮਿਹਨਤ ਆ ਇਹ। ਤੇ ਉਹਨਾਂ ਨੇ ਖੇਤੀ ਕਰੀ।
ਤੁਹਾਨੂੰ ਕੀ ਲੱਗਦਾ, ਜਿਵੇਂ ਤੁਹਾਡਾ ਤੁਹਾਡੇ ਫਾਦਰ ਨਾਲ ਪਿਆਰ ਸੀ, ਅੱਜ ਕੱਲ੍ਹ ਦੇ ਬੱਚਿਆਂ ਦਾ ਉਹ ਮੋਹ ਪਿਆਰ ਹੈਗਾ ਹੈ ਆਪਣੇ ਪੇਰੈਂਟਸ ਨਾਲ ਜੋ ਪਹਿਲਾਂ ਹੁੰਦਾ ਸੀ?
ਦੇਖੋ, ਜਿਹੜਾ ਤਾਂ ਮਾਂ ਪਿਓ ਦਾ ਸੰਬੰਧ ਹੈ, ਕੋਈ ਹੋਣੇ ਆ ਚੰਦ ਰੇਅਰ ਬੱਚੇ, ਮੈਂ ਨਹੀਂ ਸਮਝਦਾ, ਦਿਲੋਂ ਮਾਂ ਪਿਓ ਨਾਲ ਮੋਹ ਹੁੰਦਾ ਹੀ ਹੈ। ਇਹ ਰਿਸ਼ਤਾ ਹੀ ਇੱਕ ਇਹੋ ਜਿਹਾ ਵੀ ਇਹ ਟੁੱਟ ਹੀ ਨਹੀਂ ਸਕਦਾ। ਜਿਹੜਾ ਉੱਥੋਂ ਦਾ ਤੇ ਇੱਥੋਂ ਦਾ ਜ਼ਰੂਰ ਡਿਫਰੈਂਸ ਮੈਂ ਮੰਨਦਾ। ਇੱਥੇ ਜਿਹੜੀ ਜ਼ਿੰਦਗੀ ਤੇ ਇਹ ਜ਼ਿੰਦਗੀ ਆ, ਮਾਂ ਪਿਓ ਠੀਕ ਹੈ, ਅਸੀਂ ਇੱਥੇ ਆਏ ਵੇ ਆ, ਇੱਥੇ ਬੱਚਿਆਂ ਦੀਆਂ ਆਪਦੀਆਂ ਮਜਬੂਰੀਆਂ, ਸਾਨੂੰ ਉਹਨਾਂ ਨੂੰ ਥੋੜ੍ਹਾ ਜਿਹਾ ਫਾਲੋ ਕਰਨਾ ਚਾਹੀਦਾ ਵੀ ਉਹਨਾਂ ਦੀਆਂ ਕੀ ਮਜਬੂਰੀਆਂ। ਉਹਨਾਂ ਦੇ ਕੰਮ ਹੀ ਇਹੋ ਜਿਹੇ ਆ ਵੀ ਮਾਂ ਪਿਓ ਕੋਲੇ ਟਾਈਮ ਹੈ ਜਿਹੜਾ ਉਹ ਜੇ ਹੁਣ ਮਤਲਬ ਉੱਥੇ ਤਾਂ ਐਂ ਆ ਵੀ ਦੋ ਕੁ ਬੰਦੇ ਘਰ ਦੇ ਸਾਰਾ ਕੰਮ ਕਰੀ ਜਾਂਦੇ ਆ ਤੇ ਬਾਕੀ ਸਾਰੇ ਤਕਰੀਬਨ ਵਿਹਲੇ ਹੀ ਹੁੰਦੇ ਆ। ਹੁਣ ਇੱਥੇ ਸਾਰਿਆਂ ਨੂੰ ਕਰਨਾ ਪੈਂਦਾ। ਉਹ ਫਿਰ ਜੇ ਬੰਦਾ ਥੱਕਿਆ ਹੰਭਿਆ ਆਉਂਦਾ ਤੇ ਫਿਰ ਉਹ ਕਿੰਨਾ ਕੁ ਚਿਰ ਮਾਂ ਪਿਓ ਕੋਲੇ ਬੈਠ ਸਕਦਾ। ਅੱਛਾ, ਬਾਕੀ ਤੁਹਾਡੀ ਆਪਦੀ ਹੈਗੀ ਆ। ਹੁਣ ਸਾਡੇ ਆ ਜਵਾਕ, ਮੈਂ ਆਪਦਾ ਹੀ ਕਰਦਾ ਗੱਲ, ਜੇ ਤੁਹਾਡਾ ਪਰਿਵਾਰ ਧਰਮ ਨਾਲ ਜੁੜਿਆ ਵਾ, ਜੇ ਤੁਹਾਡਾ ਪਰਿਵਾਰ ਧਰਮ ਨਾਲ ਜੁੜਿਆ ਵਾ, ਤੁਸੀਂ ਬੱਚਿਆਂ ਨੂੰ ਸਹੀ ਸੇਧ ਦਿੱਤੀ ਆ, ਤੁਹਾਡੇ ਵਾਸਤੇ ਜ਼ਰੂਰ ਟਾਈਮ ਕੱਢਣਗੇ ਉਹ।
ਬਟ ਇੱਦਾਂ ਦੀ ਸਿਚੁਏਸ਼ਨਸ ਹੈ ਨਾ ਇੱਥੇ ਕਿ ਹਰੇਕ ਬੰਦੇ ਨੂੰ ਟੈਨਸ਼ਨਾਂ ਹੀ ਬਹੁਤ ਹੈ ਕਿ ਕਿਸ਼ਤ ਦੇਣੀ ਹੈ, ਉਹਦੀ ਕਿਸ਼ਤ ਹੈ, ਗਰੋਸਰੀ ਹੈ, ਯੇ ਹੈ, ਵੋ ਹੈ। ਉਹ ਮਿਹਨਤ ਦੇ ਵਿੱਚ, ਕੰਮ ਦੇ ਵਿੱਚ ਇੰਨੇ ਰੁਲਝੇ ਹੋਏ ਨੇ ਕਿ ਆਪਣੇ ਪੇਰੈਂਟਸ ਨੂੰ ਟਾਈਮ ਨਹੀਂ ਦੇ ਪਾ ਰਹੇ। ਪਰ ਇਹਦੇ 'ਚ ਉਹਨਾਂ ਦਾ ਕੋਈ ਕਸੂਰ ਨਹੀਂ ਤੇ ਇਹਦਾ ਮਤਲਬ ਇਹ ਨਹੀਂ ਕਿ ਉਹ ਆਪਣੇ ਮਾਪਿਆਂ ਨੂੰ ਪਿਆਰ ਨਹੀਂ ਕਰਦੇ।
ਪਿਆਰ ਨਹੀਂ ਕਰਦੇ, ਮੈਂ ਇਹੀ ਕਹਿਣਾ ਚਾਹੁੰਦਾ। ਪਰ ਅਸੀਂ ਤਾਂ ਵੇਖੀ ਜਾਂਦੇ ਨੇ ਘਰੇ ਬੱਚਿਆਂ ਦੇ ਕਿੰਨਾ ਇੱਥੇ ਮਾਨਸਿਕ ਬੋਝ ਹੈ, ਕਿੰਨਾ ਬਰਡਨ ਆ ਉਹਨਾਂ ਤੇ, ਬੱਚਿਆਂ ਤੇ। ਫਿਰ ਅਸੀਂ ਵੱਡੇ ਆ, ਸਾਡਾ ਮਤਲਬ ਫਰਜ਼ ਬਣਦਾ ਵੀ ਚਲੋ ਉਹਨਾਂ ਕੋਲ ਟਾਈਮ ਨਹੀਂ ਤਾਂ ਫਿਰ ਅਸੀਂ ਕੱਢ ਲਈਏ ਥੋੜ੍ਹਾ ਜਿਹਾ ਟਾਈਮ।
ਵੀ ਉਹ ਹੁਣ ਬੱਚਾ ਜੇ ਮੰਨ ਲਓ ਕੋਈ 8-10 ਘੰਟੇ ਕੰਮ 'ਤੇ ਆਇਆ, ਥੱਕਿਆ ਹੰਭਿਆ ਆਇਆ, ਉਹਨੂੰ ਹੋਰ ਵੀ ਘਰੇ ਸਮੱਸਿਆਵਾਂ। ਦੇਖੋ, ਘਰੇ ਕੋਈ ਚੀਜ਼ ਵਿਗੜ ਗਈ, ਉਹ ਵੀ ਉਹਨੇ ਠੀਕ ਕਰਨੀ ਹੈ, ਬੱਚਿਆਂ ਨੂੰ ਸਕੂਲ ਵੀ ਛੱਡ ਕੇ ਆਉਣਾ, ਬੱਚਿਆਂ ਦਾ ਅਗਾਂਹ ਸੋਚਣਾ ਵੀ ਹੈ, ਬੱਚਿਆਂ ਦੀਆਂ ਇੱਥੇ ਹੋਰ ਉਹਨਾਂ ਦੇ ਬੱਚਿਆਂ ਦੀਆਂ ਅਗਾਂਹ ਮਤਲਬ ਹੈਗੀਆਂ। ਥੋੜ੍ਹਾ ਜਿਹਾ ਮਾਂ ਪਿਓ ਨੂੰ ਸੋਚ ਲੈਣਾ ਚਾਹੀਦਾ ਮੇਰੇ ਖਿਆਲ 'ਚ ਵੀ ਆਪਦਾ ਆਪ ਟਾਈਮ ਕੱਢ ਕੇ ਉਹਨਾਂ ਨਾਲ ਟੇਬਲ 'ਤੇ ਬਹਿ ਕੇ ਕੋਈ ਗੱਲਬਾਤ ਕਰ ਲਓ।
ਤੁਹਾਡੀ ਡਾਟਰ ਹੈਗੀ ਹੈ ਤੁਹਾਡੀ?
ਮੇਰੀ ਡਾਟਰ ਹੈਗੀ ਹੈ।
ਮੈਨੂੰ ਐਂ ਲੱਗਦਾ ਹੈ ਕਿ ਸਪੈਸ਼ਲੀ ਫਾਦਰ ਦਾ ਇੱਕ ਧੀ ਦੇ ਨਾਲ ਬਹੁਤ ਮੋਹ ਹੁੰਦਾ ਹੈ, ਮੁੰਡਿਆਂ ਨਾਲੋਂ ਵੱਧ ਕੇ ਹੁੰਦਾ ਹੈ। ਕੀ ਕਹਿਣਾ ਚਾਹੋਗੇ?
ਬੇਟਾ ਦੇਖੋ, ਗੱਲ ਸੁਣੋ, ਅੱਡੋ ਅੱਡੀ ਨੇਚਰ ਹੈ ਬੰਦਿਆਂ ਦੀ। ਧੀ ਪੁੱਤ ਦੇ ਵਿੱਚ ਕੋਈ ਫਰਕ ਨਹੀਂ ਹੈਗਾ ਜੇ ਤੁਸੀਂ ਦਿਲੋਂ ਸਾਫ਼ ਹੈ ਤਾਂ। ਮੈਂ ਤੈਨੂੰ ਸੱਚੀ ਗੱਲ ਇਹ ਦੱਸਦਾ ਵੀ ਮੈਂ ਆਪਦੇ ਦੋਨਾਂ ਬੱਚਿਆਂ ਨੂੰ ਅੱਜ ਤੱਕ ਵੀ ਨਹੀਂ ਝਟਕਿਆ ਕਦੇ।
ਕਦੀ ਵੀ?
ਨਾ।
ਪਰ ਉਹ ਉਨੀ
ਗਲਤੀਆਂ ਹੁਣ ਬੱਚਿਆਂ ਨੇ ਹੋ ਜਾਂਦੀਆਂ, ਗਲਤੀਆਂ ਕਰੀਏ ਬੱਚਿਆਂ ਤੋਂ ਹੋ ਗਈਆਂ, ਹੋ ਗਈਆਂ, ਕੋਈ ਨਹੀਂ, ਫਿਰ ਕੀ ਹੋ ਗਿਆ, ਅਸੀਂ ਵੀ ਕਰੀਆਂ।
ਜਾਣ ਕੇ ਨਹੀਂ ਕੋਈ ਕਰਦਾ।
ਅਚਾਨਕ ਹੋ ਜਾਂਦੀਆਂ, ਅਚਾਨਕ ਹੋ ਜਾਂਦੀਆਂ।
ਤੁਸੀਂ ਆਪਣੇ ਫਾਦਰ ਦੀ ਫੋਟੋ ਦਿਖਾ ਰਹੇ ਸੀ।
ਹਾਂ,
ਦਿਖਾ ਦਿਓ ਸਕਰੀਨ ਤੇ, ਸਭ ਨੂੰ ਦਿਖਾ ਦਿਓ।
ਮੈਂ ਫਿਰ ਤੁਹਾਨੂੰ ਦੋ ਦਿਖਾ ਦਿੰਦਾ, ਫਿਰ ਇੱਕ ਹੁਣ ਦੀ ਵੀ ਹੈ।
ਹਾਂਜੀ, ਕੋਈ ਨੀ। ਜਦੋਂ ਅਸੀਂ ਇੰਟਰਵਿਊ ਸਟਾਰਟ ਕਰਨ ਲੱਗੇ ਹੀ ਸੀ, ਅੰਕਲ ਨੇ ਉਦੋਂ ਹੀ ਆਪਣੇ ਫਾਦਰ ਦੀ ਫੋਟੋ ਕੱਢ ਕੇ ਰੱਖ ਲਈ ਕਿ ਮੈਂ ਦਿਖਾਣੀ ਹੈ। ਸੋ ਆਹ ਹੈ ਫੋਟੋ।
ਨੇੜੇ। ਇਹ 1940 ਦੀ ਫੋਟੋ ਹੈ।
ਜਦੋਂ ਮਰਚੈਂਟ ਨੇਵੀ 'ਚ ਸੀ।
ਜਦੋਂ, ਹਾਂ,
ਤੇ ਹੁਣ ਜਿਹੜੇ ਹੁਣ
ਐਕਸਪਾਇਰ ਹੋ ਗਿਆ। ਹੁਣ ਵਾਲੀ ਵੀ
ਦਿਖਾ ਦਿਓ। ਫਾਦਰਸ ਡੇ ਆ ਰਿਹਾ ਤੇ ਅਸੀਂ ਉਸ ਦੇ ਰਿਗਾਰਡਿੰਗ ਗੱਲ ਕਰਾਂਗੇ ਕਿ ਤੁਹਾਡੇ ਫਾਦਰ ਸਾਹਿਬ ਹਲੇ ਹੈਗੇ ਨੇ?
ਨਹੀਂ ਜੀ, ਉਹਨਾਂ ਦੀ 2019 ਚ ਮੌਤ ਹੋ ਗਈ ਸੀ ਤੇ
ਮਿਸ ਕਰਦੇ ਉਹਨਾਂ ਨੂੰ?
ਬਹੁਤ ਜ਼ਿਆਦਾ ਜੀ। ਤੇ
ਪਿਓ ਦਾ ਸਹਾਰਾ ਹੀ ਬਹੁਤ ਹੁੰਦਾ।
ਜੀ, ਉਹ ਇਸ ਤਰ੍ਹਾਂ ਵੀ ਸਾਡੇ ਪਿਤਾ ਜੀ ਸੀ ਜਿਹੜੇ ਸੀ, ਉਹ ਬਿਲਕੁਲ ਸਾਦੇ ਸੁਭਾਅ ਦੇ ਸੀ। ਉਹ ਐਸਾ ਵੀ ਅਨਪੜ੍ਹ ਸੀਗੇ। ਅਨਪੜ੍ਹ ਹੋਣ ਦੇ ਬਾਵਜੂਦ ਵੀ ਸਾਨੂੰ ਪੜ੍ਹਾਇਆ ਲਿਖਾਇਆ। ਅਸੀਂ ਚਾਰ ਭੈਣ ਭਰਾ, ਤੋਂ ਸਾਰਿਆਂ ਤੋਂ ਵੱਡਾ ਮੈਂ ਹਾਂ ਜੀ। ਉਹ 'ਚ ਇਸ ਤਰ੍ਹਾਂ ਹੈ ਜੀ ਵੀ ਸਭ ਤੋਂ ਵੱਧ ਜ਼ੋਰ ਉਹ ਮੇਰੇ 'ਤੇ ਹੀ ਲਾਉਂਦੇ ਸੀ ਤੇ ਮੈਂ ਕਹਿ ਸਕਦਾ 10 ਜਮਾਤਾਂ ਪਾਸ ਕਰ ਗਿਆ ਸੀ। ਤਾਂ ਫਿਰ ਮੈਨੂੰ ਉਹਨਾਂ ਨੇ ਕਿਹਾ ਵੀ ਤੂੰ ਨੌਕਰੀ, ਮੈਂ ਵੱਖ-ਵੱਖ ਬੰਦੇ ਦੇ ਦਿਮਾਗ ਦੀ ਸੋਚ ਹੁੰਦੀ ਹੈ। ਮੇਰੀ ਸੋਚ ਇਹ ਸੀਗਾ ਵੀ ਰਿਜ਼ਰਵੇਸ਼ਨ ਹੋਣ ਕਰਕੇ ਵੀ ਇੱਕ ਜੱਟ ਦੇ ਮੁੰਡੇ ਨੂੰ ਕਿਹਨੇ ਨੌਕਰੀ ਦੇਣੀ ਹੈ। ਤਾਂ ਮੈਂ 10 ਜਮਾਤਾਂ ਪਾਸ ਕਰਕੇ ਵਾਹੀ ਵੀ ਕਰਦਾ ਰਿਹਾ। ਫਿਰ ਮੇਰੀ ਕਿਸਮਤ 'ਚ ਲਿਖੇ ਸੀ, ਤਾਂ ਮੈਂ ਜਦੋਂ ਪਟਵਾਰੀ ਵਾਸਤੇ ਅਪਲਾਈ ਕੀਤਾ, ਮਾਲ ਪਟਵਾਰੀ ਵਾਸਤੇ, ਤਾਂ ਮੇਰਾ ਉਹਦੇ 'ਚ ਨੰਬਰ ਆ ਗਿਆ। ਤੋ ਲਗਭਗ ਮੈਂ 37 ਸਾਲ ਦੀ ਸਰਵਿਸ ਕਰਕੇ ਕਾਨੂੰਗੋ ਰਿਟਾਇਰ ਹੋਇਆ। ਠੀਕ ਹੈ ਜੀ।
ਤੇ ਜੇ ਅੱਜ ਤੁਹਾਡੇ ਫਾਦਰ ਹੁੰਦੇ ਤਾਂ ਉਹਨਾਂ ਨੂੰ ਤੁਸੀਂ ਕੀ ਗਿਫਟ ਕਰਦੇ ਫਾਦਰਸ ਡੇ ਤੇ?
ਦੇਖੋ ਜੀ, ਗਿਫਟ ਤਾਂ ਇੱਕ ਬਹੁਤ ਛੋਟਾ ਲਫ਼ਜ਼ ਹੈ, ਠੀਕ ਹੈ। ਜੋ ਉਹ ਸਾਨੂੰ ਗਿਫਟ ਦੇ ਕੇ ਗਏ, ਉਸ ਗਿਫਟ ਨੂੰ ਤਾਂ ਅਸੀਂ ਵਾਪਸ ਕਰ ਹੀ ਨਹੀਂ ਸਕਦੇ, ਠੀਕ ਹੈ ਕਿ ਨਹੀਂ? ਪਹਿਲੀ ਗੱਲ ਤਾਂ ਮੈਂ ਇਹ ਕਹੂੰਗਾ ਵੀ ਕਿੰਨੀ ਜ਼ਮੀਨ ਸਾਨੂੰ ਦੇ ਕੇ ਗਏ, ਸਭ ਤੋਂ ਵੱਡਾ ਗਿਫਟ। ਫਿਰ ਸਭ ਤੋਂ ਵੱਡਾ ਗਿਫਟ ਇਹ ਕਿ ਸਾਨੂੰ ਕਿੰਨਾ ਪਿਆਰ ਦਿੱਤਾ, ਉਸ ਪਿਆਰ ਨੂੰ ਅਸੀਂ ਮੋੜ ਨਹੀਂ ਸਕਦੇ, ਠੀਕ ਹੈ। ਇਹ ਇੰਗਲਿਸ਼ ਦੇ ਵਿੱਚ ਵੀ ਕਹਿੰਦੇ ਆ, "Money can be paid back, sympathy can not be paid back." ਠੀਕ ਹੈ, ਜਿਹੜਾ ਪਿਆਰ ਹੈ ਉਹ ਵਾਪਸ ਨਹੀਂ ਮੋੜਿਆ ਜਾ ਸਕਦਾ।
ਅੱਜ ਕੱਲ੍ਹ ਦੇ ਬੱਚਿਆਂ ਦਾ ਪਿਆਰ ਤੇ ਪੁਰਾਣੇ ਬਜ਼ੁਰਗਾਂ ਦਾ ਮਾਪਿਆਂ ਨਾਲ ਪਿਆਰ, ਉਹਦੇ 'ਚ ਕੀ ਡਿਫਰੈਂਸ ਕੀ?
ਕੋਈ ਡਿਫਰੈਂਸ ਨਹੀਂ ਜੀ। ਦੇਖੋ, ਇਹ ਤਾਂ ਪਿੱਛੋਂ ਤੋਂ ਰੀਤ ਰਿਵਾਜ ਚੱਲੀ ਆਈ ਸੀ, ਆਉਂਦੀ ਹੈ। ਸਾਡੇ ਦਾਦਾ ਜੀ ਨੂੰ ਵੀ ਅਸੀਂ ਦੇਖਿਆ, ਭਾਵੇਂ ਉਹਨਾਂ ਦੀ ਉਮਰ ਕਿੰਨੀ ਸੀ। ਤੋਂ ਜੇ ਇਹ ਤਾਂ ਹੁਣ ਬਾਣੀ 'ਚ ਵੀ ਲਿਖਿਆ ਵੀ ਜੇ ਜਿਹਾ ਬੀਜੋਗੇ ਉਹੋ ਜਿਹਾ ਵੱਢੋਗੇ। ਜੇ ਤੁਸੀਂ ਆਪਣੇ ਮਾਂ ਪਿਓ ਦੀ ਸੇਵਾ ਕੀਤੀ ਹੈ, ਤੁਹਾਡੇ ਬੱਚੇ ਤੁਹਾਡੀ ਜ਼ਰੂਰ ਸੇਵਾ ਕਰਨਗੇ। ਕੋਈ ਐਸੀ ਗੱਲ ਨਹੀਂ। ਹੁਣ ਵੀ ਸਾਡੇ ਬੱਚੇ ਸਾਨੂੰ ਪਿਆਰ ਕਰਦੇ ਆ। ਅਸੀਂ ਹੁਣ ਆਏ ਹੋਏ ਆ, ਅਸੀਂ ਕਹਿੰਦੇ ਸਾਡਾ ਇੱਥੇ ਜੀਅ ਨਹੀਂ ਲੱਗਦਾ। ਉਹ ਕਹਿੰਦੇ ਜੀ ਲਾਓ, ਕਿਉਂ ਨਹੀਂ ਲਾਓ? ਕਹਿੰਦੇ ਕੀ ਚਾਹੀਦਾ ਤੁਹਾਨੂੰ, ਅਸੀਂ ਦਿੰਦੇ ਹਾਂ। ਅਸੀਂ ਉਹਨੂੰ ਕਹਿੰਦੇ ਵੀ ਅਸੀਂ ਕੰਮ ਕਰਦੇ ਹਾਂ, ਕਹਿੰਦੇ ਬਿਲਕੁਲ ਲੋੜ ਨਹੀਂ, ਬਹੁਤ ਕਰ ਲਿਆ, ਬੈਠੋ, ਖਾਓ ਪੀਓ, ਮੌਜਾਂ ਕਰੋ।
ਖੁਸ਼ੀ ਹੁੰਦੀ ਜਦੋਂ ਬੱਚੇ ਕਹਿੰਦੇ ਕਿ ਹੁਣ ਕੰਮ ਨਹੀਂ ਕਰਨਾ, ਹੁਣ ਬੈਠੋ, ਜੋ ਲਿਆਣਾ, ਜੋ ਲੈਣਾ ਆ, ਖਾਣਾ ਪੀਣਾ ਸਾਨੂੰ ਦੱਸੋ?
<laughs> ਉਹ ਤਾਂ ਸਗੋਂ ਸਾਨੂੰ ਮਖੌਲ ਕਰਦੇ ਆ ਜੀ। ਮੈਂ ਇੱਥੇ ਆ ਕੇ ਤਾਸ਼ ਖੇਡ ਕੇ ਜਾਂਦਾ ਰੋਜ਼, ਉਹ ਫਿਰ ਹੱਸਣ ਲੱਗਦੇ ਨੇ ਕਈ ਵਾਰੀ, ਕਹਿੰਦੇ ਡੈਡੀ ਦੀ ਡਿਊਟੀ ਦਾ ਟਾਈਮ ਹੋ ਗਿਆ, ਰੋਟੀ ਬਣਾ ਦਿਓ ਕਰ ਛੇਤੀ ਛੇਤੀ, ਡਿਊਟੀ ਤੇ ਜਾਣਾ।
ਬੇਟੀ ਵੀ ਹੈ ਤੁਹਾਡੀ?
ਹੈਗੀ ਆ ਜੀ।
ਉਹਦੇ ਨਾਲ ਕਿੱਦਾਂ ਦਾ ਰਿਸ਼ਤਾ?
ਬੇਟੀ ਨਾਲ ਬਹੁਤ ਵਧੀਆ। ਬੇਟੀ ਮੇਰੀ ਨਿਊਜ਼ੀਲੈਂਡ ਹੈ ਜੀ। ਤੋ ਮੈਂ 2021 'ਚ ਮੈਂ ਰਿਟਾਇਰ ਹੋ ਗਿਆ ਸੀ। 2017 'ਚ ਮੈਂ ਉਦੋਂ ਇਹ ਮੇਰਾ ਬੇਟਾ ਵੀ ਉੱਥੇ ਸੀ, ਉਦੋਂ ਮੈਂ ਗਿਆ ਸੀ ਉਹਦੇ ਕੋਲੇ। ਹਾਂਜੀ।
ਬੇਟਾ ਇੱਧਰ ਮੂਵ ਹੋ ਗਿਆ ਕੈਨੇਡਾ?
ਹਾਂਜੀ, ਫਿਰ 2019 'ਚ ਇਹਦਾ ਵਿਆਹ ਸੀ, ਉਸ ਤੋਂ ਬਾਅਦ ਫਿਰ ਇੱਥੇ ਆ ਗਿਆ। ਤੋ ਬੇਟੀ ਉੱਥੇ PR ਹੈ, ਠੀਕ ਹੈ। ਹੁਣ ਆਉਂਦਾ ਫੋਨ ਉਹਦਾ, ਇੱਕ ਦਿਨ ਛੱਡ ਕੇ ਆ ਜਾਂਦਾ, ਕਦੇ ਕਦੇ ਰੋਜ਼ ਵੀ ਆ ਜਾਂਦਾ ਹੈ। ਤੋ ਬਸ।
ਧੀਆਂ ਨਾਲ ਮੋਹ ਥੋੜਾ ਜ਼ਿਆਦਾ।
ਉਹ ਫਿਰ ਹਾਂ, ਉਸ ਕਰਕੇ ਹੁੰਦਾ ਜੀ। ਉਹ ਜਦੋਂ ਕਈ ਵਾਰੀ ਕੋ ਆਪਦੀ ਮਾਤਾ ਨਾਲ ਜ਼ਿਆਦਾ ਗੱਲਾਂ ਗੁੱਲਾਂ ਮਾਰਦੀ ਹੈ, ਫਿਰ ਉਹ ਜਦੋਂ ਮੂਡ ਮਾੜ ਉਹਦਾ ਆਫ ਹੁੰਦਾ, ਫਿਰ ਮੈਂ ਹੀ ਉਹਨੂੰ ਹਸਾਉਣਾ ਜੀ।
ਕੁਝ ਹੋਰ ਕਹਿਣਾ ਚਾਹੁੰਦੇ ਹੋ? ਸਮਝ ਲਓ ਤੁਹਾਡੇ ਫਾਦਰ ਤੁਹਾਨੂੰ ਦੇਖ ਰਹੇ, ਤੁਸੀਂ ਉਹਨਾਂ ਨੂੰ ਕੁਝ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਉਹ ਜੇ ਹੁਣ ਹੁੰਦੇ ਤਾਂ ਉਹਨਾਂ ਦੇਖ ਕੇ ਬਹੁਤ ਖੁਸ਼ ਹੋਣਾ ਸੀ, ਪਰ ਗੱਲ ਇਹ ਹੈ ਵੀ ਉਹ ਜਦੋਂ ਮੇਰਾ ਬੇਟਾ ਇੱਥੇ ਆਇਆ, ਕਿਉਂਕਿ ਉਹਨਾਂ ਦਾ ਪੋਤਰਾ ਸੀਗਾ, ਉਹ ਜਦੋਂ ਉੱਥੋਂ ਤੁਰਨ ਲੱਗਿਆ ਘਰੋਂ, ਉਹਨੂੰ ਇੱਕੋ ਗੱਲ ਕਹੀ ਸੀ ਵੀ ਬੇਟਾ ਸਿਆਣਾ ਬਣ ਕੇ ਰਹਿਣਾ।
ਤੇ ਜਿਵੇਂ ਤੁਹਾਨੂੰ ਪਤਾ ਕਿ ਫਾਦਰਸ ਡੇ ਆਉਣ ਲੱਗਾ ਹੈ, ਤੇ ਫਾਦਰਸ ਡੇ ਤੇ ਪਹਿਲਾਂ ਤਾਂ ਤੁਸੀਂ ਇਹ ਦੱਸੋ ਕਿ ਤੁਹਾਡਾ ਤੁਹਾਡੇ ਫਾਦਰ ਨਾਲ ਕਿਵੇਂ ਦਾ ਰਿਸ਼ਤਾ ਸੀ?
ਮੇਰਾ ਤਾਂ ਜੀ ਬਹੁਤ, ਸਾਡਾ ਤਾਂ ਵਧੀਆ। ਮੈਂ ਤਾਂ ਵੈਸੇ ਛੋਟਾ ਸੀ ਜਦੋਂ ਸਾਡੇ ਫਾਦਰ ਚੜ੍ਹਾਈ ਕਰ ਗਏ ਸੀ ਇੰਡੀਆ 'ਚ।
ਤੇ ਸਾਡਾ ਤਾਂ ਵੈਸੇ ਜਦੋਂ ਛੋਟੇ ਸੀ, ਮੈਂ ਤਾਂ 7-8 ਸਾਲ ਦਾ ਸੀ ਜਦੋਂ, ਹਾਂ, ਤੇ ਇਸ ਕਰਕੇ ਹੁਣ ਫਿਰ ਫਾਦਰ ਡੇ ਦਾ ਸਾਡੀ ਮਦਰ ਜ਼ਰੂਰ ਸਾਡੇ ਨਾਲ ਰਹੀ ਆ ਉੱਥੇ ਇੰਡੀਆ। ਉਹਨਾਂ ਨਾਲ ਸਾਡਾ ਮੇਰਾ ਤਾਂ ਬਹੁਤ ਲਿੰਕ ਸੀਗਾ, ਮੇਰੇ ਨਾਲ ਹੀ ਰਹੀ ਆ ਉਹ। 90 'ਚ 1990 18 1990 ਦੇ ਵਿੱਚ ਚੜ੍ਹਾਈ ਕਰੀ ਆ 70-80 ਸਾਲ ਦੀ ਉਮਰ 'ਚ, ਤੇ ਉਹ ਮੇਰੇ ਨਾਲ ਹੀ ਰਹੀ ਆ। ਤੇ ਮੇਰੇ ਹੋਰ ਵੀ ਮੇਰਾ ਦੂਆ ਭਰਾ ਵੀ ਸੀ, ਉਹਨਾਂ ਨਾਲ ਨਹੀਂ, ਉਹਨਾਂ ਮੇਰੇ ਨਾਲ ਹੀ ਬਹੁਤ ਬਣਦੀ ਸੀ ਮੇਰੀ ਮਾਂ ਦੀ। ਫਾਦਰ ਡੇ ਦਾ ਆਏਂ ਆ ਭਾਈ, ਹੁਣ ਜਦੋਂ ਮਾਪਿਆਂ ਦਾ ਪੁੱਛਣਾ ਚਾਹੀਦਾ ਹੈਗਾ ਨਾ ਬੱਚਿਆਂ ਨੂੰ। ਹਾਂ।
ਤੇ ਤੁਹਾਡਾ ਜਿਵੇਂ ਤੁਸੀਂ ਕਿਹਾ ਕਿ ਫਾਦਰ ਸਾਹਿਬ ਬਹੁਤ ਤੁਸੀਂ ਛੋਟੇ ਸੀ ਜਦੋਂ ਉਹਨਾਂ ਦੀ ਡੈਥ ਹੋ ਗਈ, ਜਦੋਂ ਇੱਥੇ ਆਏ ਹੋ ਤੁਹਾਨੂੰ ਐ ਲੱਗਿਆ ਕਿ ਇੱਥੇ ਦੇ ਜਿਹੜੇ ਬੱਚੇ ਆ ਉਹਨਾਂ ਦਾ ਆਪਣੇ ਫਾਦਰ ਨਾਲ ਕਿਵੇਂ ਦਾ ਰਿਸ਼ਤਾ ਹੈ?
ਦੇਖੋ ਜੀ, ਇਹ ਅਲੱਗ-ਅਲੱਗ ਆ ਹਰੇਕ ਦਾ ਸਿਸਟਮ ਇੱਥੇ। ਜੇ ਕੁਛ ਕਈ ਜਗ੍ਹਾ ਕੋਈ ਕਈ ਫਾਦਰ ਵੀ ਗਲਤੀਆਂ ਕਰ ਜਾਂਦੇ ਨੇ ਤੇ ਉਹ ਬੱਚਿਆਂ ਨੂੰ ਸਿੱਧੀ ਤਰ੍ਹਾਂ ਗੱਲ ਨਹੀਂ ਕਰਦੇ ਜਾਂ ਉਹਨਾਂ ਨੂੰ ਰੋਹਬ ਨਾਲ ਬੋਲਦੇ ਨੇ ਬੱਚਿਆਂ। ਹੁਣ ਅਸੀਂ ਵੀ ਫਾਦਰ ਬਣੇ ਹੋਏ ਆ, ਸਾਡੇ ਪੋਤੇ ਨੇ, ਸਾਡੀਆਂ ਨੂੰਹਾਂ ਨੇ, ਤੇ ਮੇਰਾ ਤਾਂ ਕਦੇ ਕਿਸੇ ਨਾਲ ਰੌਲਾ ਨਹੀਂ ਪਿਆ। ਮੈਂ ਤਾਂ ਮੇਰੇ ਨਾਲ ਤਾਂ ਵਧੀਆ, ਮੇਰੇ ਬੱਚੇ ਬਹੁਤ ਵਧੀਆ ਨੇ, ਬਹੁਤ ਸਭ ਮਤਲਬ ਇੱਜ਼ਤ ਕਰਦੇ ਨੇ। ਹਾਂ, ਤੇ ਫਾਦਰ ਡੇ 'ਤੇ ਲੈ ਕੇ ਵੀ ਜਾਣਾ ਬਾਹਰ, ਬਾਹਰ ਜਾ ਕੇ ਖਾਣਾ ਪੀਣਾ ਵੀ ਆ, ਬਾਹਰ ਸਮਾਨ ਵੀ, ਕੋਈ ਮਰਜ਼ੀ ਜਿਹੜੀ ਉਹਨਾਂ ਨੂੰ ਦਿਲ ਕਰਦੀ ਆ ਵੀ ਆਹ ਅਸੀਂ ਆਪਣੇ ਫਾਦਰ ਨੂੰ ਦੇਣੀ ਆ, ਉਹ ਲੈ ਕੇ ਦਿੰਦੇ ਨੇ।
ਇਹ ਤਾਂ ਤੁਹਾਡਾ ਪੋਤਾ ਹੈ?
ਹਾਂਜੀ, ਮੇਰਾ ਪੋਤਾ ਜੀ ਇਹ ਜੈਵਾਜ ਸਿੰਘ ਰੰਧਾਵਾ।
ਜੀ ਜੀ। ਇਹ ਤੁਹਾਡੇ ਨਾਲ ਸਭ ਤੋਂ ਜ਼ਿਆਦਾ ਖੁਸ਼ ਰਹਿੰਦਾ?
ਸਭ ਤੋਂ ਵੱਧ ਮੇਰੇ ਨਾਲ ਖੁਸ਼ ਰਹਿੰਦਾ। ਇਹਨੂੰ ਮੈਂ ਪਾਰਕ 'ਚ ਲੈ ਆਉਣਾ ਗਾ, ਪਾਰਕ ਜਾ ਕੇ ਬਹੁਤ ਖੁਸ਼ ਹੁੰਦਾ ਇੱਥੇ।
ਜੀ। ਇਹ ਜਿੱਦਾਂ ਜਿੱਦਾਂ ਮੈਂ ਬੋਲ ਰਹੀ ਹਾਂ ਉਦਾਂ ਇਹ ਮੇਰੇ, ਹਾਂ, ਜਿੱਦਾਂ ਜਿੱਦਾਂ ਮੈਂ ਬੋਲ ਰਹੀ ਹਾਂ ਮੇਰੇ ਵੱਲ ਦੇਖ ਰਿਹਾ, ਜਿੱਦਾਂ ਜਿੱਦਾਂ ਤੁਸੀਂ ਬੋਲ ਰਹੇ ਹੋ ਤੁਹਾਡੇ ਵੱਲ ਦੇਖ ਜੀ।
ਇਹ ਮੇਰੇ ਵੱਲ ਵੀ ਦੇਖੇਗਾ। ਇਹ ਬਹੁਤ ਐਕਟਿਵ ਬੱਚਾ ਹੈਗਾ ਸਾਡਾ ਜੀ।
ਤੇ ਮੈਨੂੰ ਜਿਵੇਂ ਅਸੀਂ ਗੱਲ ਕਰ ਰਹੇ ਫਾਦਰਸ ਡੇ ਤੇ, ਤੇ ਫਾਦਰਸ ਡੇ ਤੇ ਮੌਕੇ ਤੇ ਆਪਣੇ ਫਾਦਰ ਨੂੰ ਤੁਸੀਂ ਯਾਦ, ਤੁਹਾਡੇ ਫਾਦਰ ਹੈਗੇ ਨੇ?
ਨਹੀਂ, ਫਾਦਰ ਸਾਹਿਬ ਐਕਸਪਾਇਰ ਹੋ ਗਏ ਜੀ।
ਜੀ, ਮਿਸ ਕਰਦੇ ਹੋ ਉਹਨਾਂ ਨੂੰ?
ਦੋ ਮਿਸ ਕਰਦੇ ਆ ਬਹੁਤ ਜ਼ਿਆਦਾ।
ਜੀ। ਤੇ ਜੇ ਅੱਜ ਉਹ ਹੁੰਦੇ ਤਾਂ ਤੁਸੀਂ ਉਹਨਾਂ ਨੂੰ ਕੀ ਗਿਫਟ ਦਿੰਦੇ, ਉਹਨਾਂ ਲਈ ਕੀ ਕਰਦੇ ਫਾਦਰਸ ਡੇ ਤੇ?
ਖੁਸ਼ੀ ਹੁੰਦੀ ਹੈ ਉਹਨਾਂ ਨੂੰ ਸੁਣ ਕੇ ਵੀ ਅਸੀਂ ਕੈਨੇਡਾ ਗਏ ਹੋਏ ਨੇ। ਇੰਨੀ ਖੁਸ਼ੀ ਬਹੁਤ ਹੁੰਦੀ ਹੈ ਪੇਰੈਂਟਸ ਨੂੰ ਤਾਂ ਵੀ ਸਾਡੇ ਬੱਚੇ ਕੈਨੇਡਾ ਗਏ ਹੋਏ ਨੇ।
ਜੀ। ਜੀ। ਅੱਜ ਕੱਲ੍ਹ ਦੇ ਜਿਹੜੇ ਬੱਚੇ ਆ ਤੇ ਪੁਰਾਣੀ ਜਿਹੜੀ ਜਨਰੇਸ਼ਨ ਆ, ਉਹਦੇ ਵਿੱਚ ਕੀ ਫਰਕ ਹੈ ਪੇਰੈਂਟਸ ਦੇ ਨਾਲ ਰਿਸ਼ਤਿਆਂ ਦਾ?
ਅਤੇ ਜਿਹੜੇ ਪੁਰਾਣੀ ਜਨਰੇਸ਼ਨ ਆ, ਉਹ ਆਪਣੇ ਪੇਰੈਂਟਸ ਦਾ ਪਿਆਰ ਕਰਦੀ ਸੀ।
ਜੀ।
ਹੁਣ ਜਿਹੜੀ ਨਵੀਂ ਜਨਰੇਸ਼ਨ ਹੈ, ਉਹ ਇਕੱਲਾਪਣ ਰਹਿ ਕੇ ਖੁਸ਼ ਹੈ ਜ਼ਿਆਦਾਤਰ, ਮੋਬਾਇਲ 'ਤੇ, TV 'ਤੇ, ਕੰਪਿਊਟਰ 'ਤੇ। ਅਤੇ ਇਸ ਕਰਕੇ ਉਹ ਪੇਰੈਂਟਸ ਨਾਲ ਮਿਲ ਕੇ ਘੱਟ ਖੁਸ਼ ਨੇ ਬੱਚੇ। ਪਿਆਰ ਜ਼ਰੂਰ ਕਰਦੇ ਆ ਪੇਰੈਂਟਸ ਨੂੰ, ਰਿਸਪੈਕਟ ਕਰਦੇ ਆ, ਸਾਰਾ ਕੁਛ ਕਰਦੇ ਆ, ਅਤੇ ਵੀ ਇਕੱਲਾਪਣ ਰਹਿ ਕੇ ਖੁਸ਼ ਨੇ ਜ਼ਿਆਦਾ ਉਹ। ਹਾਂਜੀ,
ਉਹਨਾਂ ਨੂੰ ਐ ਕਿ ਜੋ ਤੁਹਾਨੂੰ ਚਾਹੀਦਾ ਉਹ ਲੈ ਲਓ, ਕਿਸੇ ਚੀਜ਼ ਦੀ ਕਮੀ ਨਹੀਂ, ਕੋਈ ਕੁਛ ਨਹੀਂ, ਬਸ ਟਾਈਮ ਨਹੀਂ ਹੈ।
ਉਹ ਲੈ ਲਓ, ਹਾਂ, ਕਮੀ ਨਹੀਂ, ਬਸ ਕੋਈ ਟਾਈਮ ਨਹੀਂ ਹੈ ਸਾਡੇ ਪਾਸ। ਸਾਡੇ ਕੋਲ ਕੰਮ ਕਰਨ ਦਾ ਟਾਈਮ ਹੈ ਜਾਂ ਬਸ ਆਪਦੇ ਕੰਮਾਂ ਦਾ, ਵੀ ਤੁਹਾਨੂੰ ਬਹਿ ਕੇ ਗੱਲਾਂ ਬਾਤਾਂ ਕਰਨ ਦਾ ਟਾਈਮ ਨਹੀਂ ਸਾਡੇ ਪਾਸ ਹੈਗਾ।
ਜੀ।
ਹਾਂਜੀ।
ਜੇ ਤੁਹਾਡੀ ਡਾਟਰ ਵੀ ਹੈਗੀ ਹੈ?
ਨਹੀਂ ਜੀ, ਡਾਕਟਰ ਨਹੀਂ ਹੈ, ਦੋ ਬੇਟੇ ਹੈ ਜੀ।
ਵੈਸੇ ਸਿਸਟਰ ਹੈਗੀ ਤੁਹਾਡੀ?
ਹਾਂਜੀ, ਸਿਸਟਰਾਂ ਦੋ ਹੈਗੀਆਂ ਮੇਰੀਆਂ।
ਵੈਸੇ ਇਹ ਮੰਨਿਆ ਜਾਂਦਾ ਕਿ ਧੀਆਂ ਦਾ ਪਿਆਰ ਮਾਪਿਆਂ ਨਾਲ ਜ਼ਿਆਦਾ।
ਜ਼ਿਆਦਾ ਹੁੰਦਾ, ਹਾਂਜੀ ਹਾਂਜੀ ਹਾਂਜੀ। ਅਸੀਂ ਵੀ ਆਪਣੇ ਸਿਸਟਰਾਂ ਨਾਲ ਬਹੁਤ ਪਿਆਰ ਕਰਦੇ ਹਾਂ ਜੀ, ਉਹ ਵੀ ਸਾਨੂੰ ਬਹੁਤ ਪਿਆਰ ਕਰਦੀਆਂ ਨੇ ਸਿਸਟਰਾਂ। ਹਾਂਜੀ।
ਕੁਝ ਹੋਰ ਕਹਿਣਾ ਚਾਹੁੰਦੇ ਹੋ? ਜੇ ਸਮਝ ਲਓ ਤੁਹਾਡੇ ਫਾਦਰ ਦੇਖ ਰਹੇ ਆ ਤਾਂ ਆਪਣੇ ਫਾਦਰ ਨੂੰ ਕੀ ਕਹਿਣਾ ਚਾਹੋਗੇ?
ਫਾਦਰ ਤਾਂ ਹੁਣ ਕੰਗ੍ਰੈਚੁਲੇਸ਼ਨ ਹੀ ਦੇ ਸਕਦੇ ਹਾਂ ਫਾਦਰ ਸਾਹਿਬ ਨੂੰ ਤਾਂ ਜੀ ਅਸੀਂ।
ਜੀ, ਕਿ ਅਸੀਂ ਅੱਜ ਤੁਹਾਡੇ ਰਾਜ 'ਚ ਬਹੁਤ ਐਸ਼ ਕਰ ਜੀ।
ਅਸੀਂ ਐਸ਼ ਕਰ ਰਹੇ ਹਾਂ ਤੁਹਾਡੇ ਰਾਜ 'ਚ ਹੈ। ਜੇ ਉਹਨਾਂ ਨੇ ਸਾਨੂੰ ਮਿਹਨਤ ਕਰਾਈ ਤਾਂ ਅਸੀਂ ਇੱਥੇ ਖੜ੍ਹੇ ਹਾਂ ਜੀ, ਆ ਪੜਾਮ 'ਤੇ ਖੜ੍ਹੇ ਹਾਂ।
ਜੀ, ਪਹਿਲਾਂ ਤਾਂ ਮੈਨੂੰ ਇਹ ਦੱਸੋ ਕਿ ਫਾਦਰਸ ਡੇ ਆਉਣ ਵਾਲਾ, ਤੁਹਾਡਾ ਤੇ ਤੁਹਾਡੇ ਫਾਦਰ ਦਾ ਕਿਵੇਂ ਦਾ ਰਿਸ਼ਤਾ?
ਹਾਂਜੀ, ਵਧੀਆ ਜੀ। ਜੇ ਉਹਨਾਂ ਦਾ ਰਸਤਾ ਸੀ ਤਾਂ ਇੱਥੇ ਬੈਠੇ ਆ।
ਜੀ।
ਹਾਂ, ਉਹਨਾਂ ਦੀਆਂ ਕਮਾਈਆਂ ਕੀਤੀਆਂ ਹੈਗੀਆਂ, ਗਾਂਹ ਸਾਨੂੰ ਜਾਗ ਲੱਗ ਗਈ, ਆ ਗਏ। ਹੁਣ ਵਧੀਆ ਦੋ ਬੱਚੇ ਆ, ਦੋ ਨੌਵਾਂ, ਦੋ ਪੋਤੀਆਂ, ਸਾਰੇ ਇੱਥੇ ਜੀ, ਅੱਠੇ ਦੇ ਅੱਠੇ ਜੀ ਇੱਥੇ ਅਸੀਂ।
ਅੱਛਾ, ਸਾਰੇ ਇੱਥੇ। ਕਿਆ ਬਾਤ ਹੈ।
ਹਾਂਜੀ,
ਤੇ ਇੱਥੇ ਜਿਹੜੇ ਬੱਚੇ ਨੇ ਤੁਹਾਡੇ, ਤੁਹਾਨੂੰ ਕਦੀ ਏਦਾਂ ਮਹਿਸੂਸ ਹੋਇਆ ਕਿ ਜੋ ਰਿਸ਼ਤਾ ਤੁਹਾਡੇ ਤੁਹਾਡੇ ਫਾਦਰ ਨਾਲ ਸੀ ਉਹ ਰਿਸ਼ਤਾ ਉਹਨਾਂ ਦਾ ਹੈਗਾ?
ਉਦੋਂ ਵੀ ਜ਼ਿਆਦੇ ਆ ਜੀ।
ਕਿਆ ਬਾਤ।
ਹਾਂਜੀ, ਨੌਵਾਂ ਟਾਈਮ ਨਾਲ ਰੋਟੀ ਫੜਾਉਂਦੀਆਂ, ਟਾਈਮ ਨਾਲ ਚਾਹ ਪਾਣੀ ਦਿੰਦੀਆਂ, ਟਾਈਮ ਨਾਲ ਲੀੜਾ ਲੱਤਾ ਧੋਤਾ ਮਿਲਦਾ।
ਜੀ, ਹੋਰ ਕੀ ਚਾਹੀਦਾ?
ਹੋਰ ਕੀ, ਪੈਸਾ ਧੇਲਾ ਮੰਗੀਏ 150 ਉਹ ਵੀ ਮਿਲ ਜਾਂਦਾ ਜੀ। ਹਜੇ ਕੰਮ ਆਪ ਨੂੰ ਮਿਲਿਆ ਨਹੀਂ, ਮਿਲੇ ਤਾਂ ਆਪ ਕਰ ਲਈਏ।
ਜੀ।
ਮੁੰਡਾ ਇੱਕ ਕੋਲੇ ਟਰੱਕ ਆ, ਇੱਕ ਥੋੜ੍ਹਾ ਜਿਹਾ ਉਹ ਕਰਦਾ ਥੱਲੇ ਬੇਬੇਸਾਂ ਦਾ ਕੰਮ ਜਿਹਾ ਜਿਹੜਾ ਕੋਈ ਚੱਲਦਾ।
ਬੇਸਮੈਂਟ।
ਹਾਂ, ਤੁਹਾਨੂੰ ਇੱਕ ਮਿੰਟ ਦਿਖਾਉਂਦੇ ਆ। ਵਧੀਆ ਕੰਮ ਮਾਲਕ ਦਾ ਚਲਾਇਆ, ਰੋਟੀ ਮਿਲੀ ਜਾਂਦੀ ਹੈ, ਛਕੀ ਜਾਂਦੇ ਆ ਜੀ। ਹੋਰ ਇੱਥੇ ਕੀ ਆ।
ਜੀ, ਤੇ ਤੁਸੀਂ ਇੱਥੇ ਪੂਰਾ ਜੀ ਲੱਗਿਆ ਹੋਇਆ?
ਲੱਗਿਆ ਜੀ। ਜੀ
ਕਿੰਨੀ ਦੇਰ ਹੋ ਗਈ ਆਇਆਂ ਨੂੰ?
ਸਾਨੂੰ ਤਾਂ ਜੀ ਆਇਆਂ ਨੂੰ ਤੀਜਾ ਮਹੀਨਾ ਲੱਗਾ ਤੇ ਜਵਾਕਾਂ ਨੂੰ ਹੋ ਗਏ ਜੀ 8 ਸਾਲ।
ਅੱਛਾ। ਅੱਛਾ, ਤੇ ਸਾਰੇ ਇੱਥੇ ਹੀ ਨੇ, ਵਾਈਫ ਵੀ ਤੁਹਾਡੇ ਨੇ?
ਹਾਂਜੀ, ਇੱਥੇ ਹੀ ਆ ਸਾਰੇ। ਹਾਂ, ਇੱਥੇ ਹੀ ਆ।
ਉਹ ਖੁਸ਼ ਨੇ?
ਖੁਸ਼ ਵਧੀਆ ਜੀ, ਵਧੀਆ ਜੀ।
ਉਹ ਕਹਿੰਦੇ ਹੋਣੇ ਕਿ ਵਧੀਆ ਕੈਨੇਡਾ ਦੇ ਝੂਟੇ।
ਇੱਥੇ ਆਉਂਦੀ ਆ, ਪੋਤੀਆਂ ਆਪਦੀਆਂ ਲੈ ਆਉਂਦੀ ਆ, ਖੜਾ ਕੇ ਲੈ ਜਾਂਦੀ ਆ। ਵਧੀਆ ਜੀ।
ਬੇਟੀਆਂ ਵੀ ਹੈਗੀਆਂ?
ਬੇਟੀ ਮੇਰੀ ਇੱਕ ਆ, ਉਹ ਚੰਡੀਗੜ੍ਹ ਵਿਆਹੀ ਆ।
ਅੱਛਾ,
ਹਾਂ, ਉਹ ਆਪਦੇ ਘਰ ਬੂਹੇ 'ਚ ਠੀਕ ਆ।
ਧੀ ਦੇ ਨਾਲ ਜ਼ਿਆਦਾ ਮੋਹ ਹੈ?
ਧੀ ਦੇ ਨਾਲ ਵੀ ਆ, ਸਾਰਿਆਂ ਨਾਲ ਹੀ ਮੋਹ ਆ ਜੀ। ਨੌਵਾਂ ਅਸਲ ਧੀ ਨੌਵਾਂ ਜਿਨ੍ਹਾਂ ਨੇ ਪ੍ਰਸ਼ਾਦਾ ਦੇਣਾ ਜੀ।
ਹਾਂਜੀ। ਜੀ, ਹੁਣ ਫਾਦਰਸ ਡੇ ਆ ਰਿਹਾ, ਕੀ ਲੱਗਦਾ ਕਿ ਕੀ ਕਰਨਗੇ ਬੱਚੇ ਤੁਹਾਡੇ ਲਈ?
ਹਾਂਜੀ, ਬੱਚੇ ਲਈ ਸਾਨੂੰ ਜੀ ਚੰਗਾ ਲੀੜਾ ਤੱਤਾ ਦਿੰਦੇ ਆ, ਚੰਗਾ ਨਹਾਉਣ ਧੋਣ ਨੂੰ ਆ, ਠੀਕ ਆ। ਵਿਹਲੇ ਬੈਠੇ ਆ, ਪ੍ਰਸ਼ਾਦਾ ਪਾਣੀ ਮਿਲਦਾ, ਠੀਕ ਆ। ਸ਼ਾਮ ਨੂੰ ਪੈਗ ਸ਼ੈਗ ਵੀ ਦੇ ਦਿੰਦੇ ਆ। ਵਧੀਆ ਜੀ,
ਰੌਣਕ ਪੂਰੀ ਲੱਗੀ ਹੋਈ ਹੈ।
ਪੂਰੀ ਰੌਣਕ ਆ ਜੀ। ਘਰ ਮਕਾਨ ਆਪਦਾ ਮਾਲਕ ਨੇ ਦਿੱਤਾ, ਸੱਚੇ ਪਾਤਸ਼ਾਹ ਨੇ।
ਕੋਈ ਏਦਾਂ ਦਾ ਸੀਨ ਯਾਦ ਹੋਵੇ ਕਿ ਹਾਂਜੀ ਆਹ ਚੀਜ਼ ਮੇਰੇ ਪਿਓ ਨੇ ਮੇਰੇ ਲਈ ਕੀਤੀ ਸੀ, ਉਹ ਮੈਂ ਕਦੀ ਨਹੀਂ ਭੁੱਲ ਸਕਦਾ?
ਪਿਓ ਨੇ ਜੀ ਜਾਇਦਾਦ ਬਣਾਈ ਸੀ ਥੋੜੀ ਬਾਲੀ, ਉਹਨੂੰ ਅੱਧ ਪਲੱਦ ਕਰਕੇ ਬੱਚਿਆਂ ਨੂੰ ਇੱਥੇ ਟਪਾਤਾ। ਜੇ ਨਾ ਹੁੰਦੀ ਤੇ ਸਾਡੇ ਬੈਠੇ ਹੀ ਆ ਦੂਜੇ ਵੀ, ਕਿਹਨੇ ਆਉਣਾ ਸੀ।
ਜਿਵੇਂ ਤੁਹਾਨੂੰ ਪਤਾ ਕਿ ਫਾਦਰਸ ਡੇ ਆਉਣ ਲੱਗਾ, ਤੁਹਾਡੇ ਫਾਦਰ ਹੈਗੇ ਨੇ?
ਨਹੀਂ ਜੀ,
ਮਿਸ ਕਰਦੇ ਹੋ ਉਹਨਾਂ ਨੂੰ?
ਬਹੁਤ ਮਿਸ ਕਰਦੇ ਆ ਜੀ।
ਜੇ ਉਹ ਹੁਣ ਹੁੰਦੇ ਤਾਂ ਤੁਸੀਂ ਉਹਨਾਂ ਨੂੰ ਕੀ ਕਹਿੰਦੇ ਆ, ਕੀ ਗਿਫਟ ਦਿੰਦੇ?
ਉਹਨਾਂ ਨੂੰ ਅਸੀਂ ਕੀ ਗਿਫਟ ਦੇ ਸਕਦੇ ਹਾਂ ਜੀ। ਹਾਂਜੀ,
ਮਿਸ ਕਰਦੇ ਹੋ ਉਹਨਾਂ ਨੂੰ?
ਬਹੁਤ ਮਿਸ ਕਰਦੇ ਆ ਜੀ।
ਤੇ ਕਿੰਨੀ ਦੇਰ ਹੋ ਗਈ ਕੈਨੇਡਾ ਨੂੰ ਆਏ ਨੂੰ?
ਸਾਨੂੰ ਥੋੜ੍ਹੇ ਚਿਰ, 5-6 ਮਹੀਨੇ ਹੋਏ ਨੇ, ਪੰਜ ਕੁ।
ਬੱਚੇ ਤੁਹਾਡੇ?
ਦੋ ਬੇਟੀਆਂ ਜੀ, ਦੋਨੋਂ ਇੱਥੇ PR ਨੇ। ਇੱਕ ਬੇਟੀ ਮੇਰੀ ਉੱਧਰ ਹੀ ਆ, ਇੰਡੀਆ 'ਚ ਹੀ ਆ ਜੀ। ਹਾਂਜੀ।
ਤਿੰਨ ਬੇਟੀਆਂ ਟੋਟਲ?
ਤਿੰਨ ਬੇਟੀਆਂ ਜੀ।
ਤੇ ਮਾਂ ਇਹ ਖੁਸ਼ੀ ਹੁੰਦੀ ਹੈ ਕਿ ਹਾਂ, ਮੈਂ ਤਿੰਨ ਧੀਆਂ ਦਾ ਪਿਓ ਹਾਂ?
ਹਾਂਜੀ, ਬਹੁਤ ਖੁਸ਼ ਹਾਂ ਜੀ, ਬਹੁਤ ਖੁਸ਼ੀ ਹੁੰਦੀ ਆ। ਬੇਟੀਆਂ 'ਤੇ ਬਹੁਤ ਮਾਣ ਆ ਜੀ, ਪੜ੍ਹਾਈਆਂ ਨੇ ਇੱਥੇ, ਉਹਨਾਂ ਨੇ ਬੁਲਾਇਆ ਜੀ ਆਪਾਂ ਨੂੰ। ਹਾਂਜੀ।
ਨਹੀਂ ਤਾਂ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਜਿੱਥੇ ਮੁੰਡੇ ਪੁੱਛਦੇ ਵੀ ਨਹੀਂ ਹੈਗੇ, ਉਸ ਸਮੇਂ ਦੇ ਵਿੱਚ ਧੀਆਂ ਮਾਪਿਆਂ ਨੂੰ ਕੈਨੇਡਾ ਤੱਕ ਲੈ ਕੇ ਆਈਆਂ।
ਬਿਲਕੁਲ ਜੀ, ਬਿਲਕੁਲ, ਹਾਂਜੀ। ਧੀਆਂ ਹੀ ਨੇ ਜੀ ਜੋ ਮਾਪਿਆਂ ਨੂੰ ਇੱਥੇ ਤੱਕ ਲੈ ਕੇ ਆਈਆਂ ਜੀ।
ਕਈ ਲੋਕ ਹੋਣੇ ਆ ਜਿਹੜੇ ਕਹਿੰਦੇ ਹੋਣੇ ਜਦੋਂ ਉਹ ਹੋਈਆਂ ਹੋਣੀਆਂ ਕਿ ਹਾਂ ਕਿ ਮੁੰਡਾ ਨਹੀਂ ਹੈਗਾ, ਮੁੰਡਾ ਨਹੀਂ ਹੈਗਾ, ਅੱਜ ਉਹਨਾਂ ਦੇ ਮੂੰਹ ਬੰਦ ਹੋ ਗਏ।
ਹਾਂਜੀ ਹਾਂਜੀ, ਬਹੁਤ ਕਹਿੰਦੇ ਸੀਗੇ ਜੀ, ਹੁਣ ਦੇਖਦੇ ਆ ਜੀ, ਬੇਟੀਆਂ ਇੱਥੇ ਤੱਕ ਲੈ ਕੇ ਆਈਆਂ ਨੇ ਜੀ ਸਾਨੂੰ।
ਕਦੀ ਐ ਫੀਲ ਹੋਇਆ ਕਿ ਜੇ ਮੁੰਡਾ ਹੁੰਦਾ ਤਾਂ ਐ ਕਰਦਾ?
ਨਾ ਜੀ, ਕੋਈ ਕਦੇ ਫੀਲ ਨਹੀਂ ਜੀ ਹੋਇਆ। ਹਾਂਜੀ।
ਬੇਟੀਆਂ ਦੇ ਨਾਲ ਆਪਣਾ ਥੋੜਾ ਜਿਹਾ ਰਿਸ਼ਤਾ ਦੱਸੋ ਕਿਵੇਂ ਦਾ ਹੈ?
ਬੇਟੀਆਂ ਨਾਲ ਜੀ ਬਹੁਤ ਜ਼ਿਆਦਾ ਪ੍ਰੇਮ ਆ, ਮੋਹ ਆ। ਇਹ ਜੋ ਕੁਛ ਹੈ ਬੇਟੀਆਂ ਹੀ ਨੇ ਜੀ। ਹਾਂਜੀ।
ਤੁਹਾਡੀ ਵਾਈਫ ਵੀ ਹੈਗੇ ਨੇ?
ਹਾਂਜੀ, ਉਹ ਵੀ ਨਾਲ ਹੀ ਨੇ, ਇੱਥੇ ਆਏ ਹੋਏ ਨੇ।
ਕੁੜੀਆਂ ਦਾ ਮੋਹ ਜ਼ਿਆਦਾ ਪਿਓ ਨਾਲ ਹੁੰਦਾ।
ਹਾਂਜੀ, ਬਹੁਤ।
ਤੇ ਉਹ ਕਿਤੇ ਨਾ ਕਿਤੇ ਤੁਹਾਡੀ ਵਾਈਫ ਐ ਕਹਿੰਦੇ ਆ ਕਿ ਲੈ ਮੈਂ ਸਾਰਾ ਕੁਝ ਕਰਦੀ ਆ, ਫਿਰ ਵੀ ਜ਼ਿਆਦਾ ਪਿਓ ਦਾ ਕਰਦੀ ਆ।
ਹਾਂਜੀ, ਬੇਟੀਆਂ ਕਰਦੀਆਂ ਹੀ ਨੇ ਜੀ, ਮਾਂ ਦਾ ਵੀ ਕਰਦੀਆਂ, ਪਿਓ ਦਾ ਵੀ ਕਰਦੀਆਂ, ਦੋਨਾਂ ਦਾ ਹੀ ਕਰਦੀਆਂ ਜੀ।
ਤੁਹਾਨੂੰ ਕੀ ਲੱਗਦਾ ਕਿ ਹੁਣ ਫਾਦਰਸ ਡੇ ਦੇ ਉੱਤੇ ਤੁਹਾਡੇ ਲਈ ਕੁਝ ਵਧੀਆ ਜਿਹਾ ਪਲਾਨ ਕੀਤਾ ਹੋਊਗਾ ਉਹਨਾਂ ਨੇ?
ਹਾਂਜੀ, ਕਰਦੇ ਨੇ, ਹਰੇਕ ਕਰਦੀਆਂ ਨੇ, ਹਰੇਕ ਗੜੀ ਜੀ।
ਅੱਛਾ, ਅੱਗੇ ਵੀ ਕਰਦੇ?
ਹਾਂਜੀ, ਕੇਕ ਵੀ ਲਿਆਉਂਦੇ ਨੇ, ਸਾਰਾ ਕੁਝ ਕਰਦੇ ਨੇ ਜੀ।
ਤੁਹਾਨੂੰ ਪਤਾ ਹੁੰਦਾ ਹੈ ਕਿ ਹਾਂ, ਇਹਨਾਂ ਨੇ ਕੁਛ ਨਾ ਕੁਛ ਤਾਂ ਕਰਨਾ।
ਸਾਡੇ ਯਾਦ ਹੋਵੇ ਨਾ ਹੋਵੇ ਜੀ, ਉਹਨਾਂ ਨੂੰ ਉਹਨਾਂ ਦਾ ਪਲੈਨਿੰਗ ਕਰੀ ਹੁੰਦੀ ਆ ਪਹਿਲਾਂ ਹੀ।
ਜਿਵੇਂ ਕਿ ਬਾਪੂ ਜੀ ਉਹਨਾਂ ਨੇ ਦੱਸਿਆ ਕਿ ਉਹਨਾਂ ਦਾ ਉਹਨਾਂ ਦੇ ਫਾਦਰ ਦੇ ਨਾਲ ਕਿੰਨਾ ਜ਼ਿਆਦਾ ਪਿਆਰ ਸੀ। ਬੇਸ਼ੱਕ ਉਹ ਅੱਜ ਕੱਲ੍ਹ ਦੇ ਬੱਚਿਆਂ ਵਾਂਗੂ ਐਕਸਪ੍ਰੈਸ ਨਹੀਂ ਕਰਦੇ ਸੀ ਉਦੋਂ, ਬਟ ਸਟਿਲ ਉਹ ਬਹੁਤ ਜ਼ਿਆਦਾ ਪਿਆਰ ਕਰਦੇ ਸੀ, ਸ਼ਬਦਾਂ 'ਚ ਬਿਆਨ ਨਹੀਂ ਹੁੰਦਾ। ਬਹੁਤ ਸੋਹਣੀਆਂ ਗੱਲਾਂ ਕੀਤੀਆਂ ਬਾਪੂ ਜੀ ਉਹਨਾਂ ਨੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਆਪਣੇ ਫਾਦਰ ਦੇ ਨਾਲ ਜ਼ਰੂਰ ਸ਼ੇਅਰ ਕਰਿਓ। ਕੈਮਰਾਮੈਨ ਰੀਤਿੰਦਰ ਦੇ ਨਾਲ ਮੈਂ ਵਿਸ਼ਾਲੀ ਸ਼ਰਮਾ, ਧੰਨਵਾਦ।